ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਬਾਈ ਕਰਨ ਔਲਖ ਹੈ। ਬਹੁਤ ਸਾਰੇ ਸੱਜਣਾ ਮਿੱਤਰਾਂ ਦੀ ਰਿਕੁਐਸਟ ਸੀਗੀ ਵੀ ਇੱਕ ਕਰਨ ਔਲਖ ਨਾਲ ਐਪੀਸੋਡ ਕਰੋ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਐਪੀਸੋਡ ਕੀਤੀ ਨੂੰ। ਤੇ ਅੱਜ ਗੱਲਾਂ ਬਾਤਾਂ ਦਾ ਸਿਲਸਿਲਾ ਥੋੜਾ ਜਿਹਾ ਵੱਖਰਾ, ਕਿਉਂਕਿ ਬਾਈ ਨੂੰ ਦੋ ਸਾਲ ਹੋ ਗਏ ਪੰਜਾਬ ਆਇਆਂ ਨੂੰ ਤੇ ਖੇਤੀਬਾੜੀ ਇੱਥੇ ਸ਼ੁਰੂ ਕੀਤੀ ਹੈ ਇਹਨਾਂ ਨੇ। ਤੇ ਇਹ ਬਹੁਤ ਵੱਡਾ ਚੈਲੰਜ ਸੀਗਾ ਇੱਥੇ ਆ ਕੇ ਕੰਮ ਕਰਨ ਦਾ, ਜਿਹੜਾ ਬੰਦਾ ਚੌਦਾਂ ਸਾਲ ਵਿਦੇਸ਼ ਵਿੱਚ ਰਹਿ ਕੇ ਆਇਆ ਹੋਵੇ ਤੇ ਦੁਬਾਰਾ ਉਹਨੂੰ ਜ਼ੀਰੋ ਤੋਂ ਸਟਾਰਟ ਕਰਨਾ ਹੋਵੇ ਤੇ ਕਿਹੜੇ-ਕਿਹੜੇ ਉਹਨਾਂ ਨੂੰ ਚੈਲੰਜ ਫੇਸ ਕਰਨੇ ਪਏ, ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿਹੜੇ ਵੀਰ ਕਹਿ ਦਿੰਦੇ ਆ ਵੀ ਅਸੀਂ ਬਾਹਰ ਰਹਿ ਗਏ, ਰਹਿੰਦਿਆਂ ਨੂੰ ਸਾਨੂੰ ਟਾਈਮ ਹੋ ਗਿਆ, ਉੱਥੇ ਜਾ ਕੇ ਕੀ ਕਰਾਂਗੇ, ਤਾਂ ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਾਈ ਦਾ ਰਸਮੀ ਸਵਾਗਤ ਕਰ ਲਈਏ। ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਮੇਰੇ ਕੋਲੇ ਆਏ ਆ, ਬਹੁਤ ਬਹੁਤ ਸਵਾਗਤ।
ਨਹੀਂ ਨਹੀਂ, thank you ਬਾਈ।
ਤੇ ਜਿਵੇਂ ਹੁਣ ਮੈਂ ਇੰਟਰੋ ਦੇ ਵਿੱਚ ਗੱਲ ਕਰ ਰਿਹਾ ਸੀ ਵੀ ਚੌਦਾਂ ਸਾਲਾਂ ਬਾਅਦ ਤੁਸੀਂ ਚੌਦਾਂ ਸਾਲ ਪਹਿਲਾਂ ਖੇਤੀ ਕੀਤੀ, ਛੱਡ ਕੇ ਕਨੇਡਾ ਚਲੇ ਗਏ, ਹੁਣ ਆ ਕੇ ਫਿਰ ਜ਼ੀਰੋ ਤੋਂ ਸਟਾਰਟ ਕੀਤਾ ਗਾ, ਕਿੱਡਾ ਕੁ ਵੱਡਾ ਚੈਲੰਜ ਸੀਗਾ?
ਜੀ ਬਾਈ। ਜੀ ਬਾਈ, ਬਿਲਕੁਲ ਬਾਈ। ਮੈਂ ਖੇਤੀ ਨਾਲ ਪਹਿਲਾਂ ਛੋਟਾ ਹੁੰਦਾ ਕੋਈ ਜ਼ਿਆਦਾ ਇਨ ਟੱਚ ਨਹੀਂ ਰਿਹਾ ਹਨਾ।
ਹੂੰ
ਮੈਂ ਕੋਈ ਮੈਨੂੰ ਲੱਗਦਾ ਵੀ ਸੈਵਨਥ ਏਟਥ 'ਚ ਹੋਣਾ, ਉਦੋਂ ਅਸੀਂ ਸ਼ਹਿਰ ਚਲ ਗਏ ਸੀਗੇ।
ਹੂੰ
ਉਦੋਂ ਜਿਵੇਂ ਕਹਿੰਦੇ ਹੁੰਦੇ ਆ ਵੀ ਪਾਪਾ ਹਰੀ ਖੇਤੀ ਕਰਦੇ ਹੁੰਦੇ, ਮੈਂ ਸਿਰਫ ਦੇਖਣ ਵਾਲਿਆਂ 'ਚ ਹੁੰਦਾ ਸੀਗਾ।
ਹੂੰ ਹਾਂ ਹਾਂਜੀ।
ਸੱਤ ਅੱਠ ਸਾਲ ਦੇ ਜਵਾਕ ਨੂੰ ਕੋਈ ਜ਼ਿਆਦਾ ਸੈਂਸ ਨਹੀਂ ਹੁੰਦਾ। ਬਾਅਦ ਠੇਕੇ ਦੇਣ ਲੱਗ ਗਏ, ਕੈਨੇਡਾ ਜਾਂਦੇ ਰਹੇ ਹਨਾ।
ਹੂੰ ਹੂੰ ਹੂੰ
ਸੋ ਸਾਰੀਆਂ ਚੀਜ਼ਾਂ ਮਤਲਬ ਮੈਂ ਖੇਤੀ ਨਾਲ ਜੁੜਿਆ ਤਾਂ ਸੀ, ਪਰ ਦੂਰੋਂ ਜੁੜਿਆ ਸੀ ਹਨਾ।
ਠੀਕ ਹੈ।
ਮੈਂ ਕੋਈ ਆਪ ਟਰੈਕਟਰ ਨਹੀਂ ਸੀ ਜ਼ਿਆਦਾ ਚਲਾਇਆ, ਜਾਂ ਮੈਂ ਕਦੇ ਜਿਵੇਂ ਕਹਿੰਦੇ ਕਣਕ ਵੱਢਦੇ ਟਰੈਕਟਰ ਪਿਛਾਂਹ ਗਾਂਹ ਕਰਤਾ, ਉਹ ਚਲੋ ਵੱਖਰੀ ਗੱਲ ਆ ਨਾ।
ਹੂੰ ਹੂੰ ਹਾਂ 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 ਹੂੰ
ਕੋਈ ਬੀਜਾ ਬਿਜਾਈ ਨਹੀਂ ਸੀ ਕੀਤੀ, ਕੋਈ ਰੇਹਾਂ ਸਪਰੇਆਂ ਕੁਛ ਨਹੀਂ ਸੀ, ਆਈਡੀਆ ਕੁਛ ਨਹੀਂ, ਜ਼ੀਰੋ ਤੋਂ ਸਟਾਰਟ ਸੀਗਾ ਇਹ ਲਾ ਲਓ ਹਨਾ।
ਹਾਂਜੀ।
ਉਹ ਸਾਰੀਆਂ ਚੀਜ਼ਾਂ ਹੁਣ ਮੈਂ ਦੋ ਸਾਲ ਤੋਂ ਉਹੀ ਸਿੱਖ ਰਿਹਾ ਸੀ, ਕਣਕ ਕਿਵੇਂ ਬੀਜਦੇ ਆ, ਜ਼ੀਰੋ ਡਰਿਲ ਨਾਲ ਕਿਵੇਂ ਬੀਜੀ ਜਾਂਦੀ ਆ ਹਨਾ, ਕੀ ਕੀ ਪਾਉਣਾ ਪੈਂਦਾ, ਮੂੰਗੀ ਕਿਵੇਂ ਬੀਜੀ ਜਾਂਦੀ ਹੈ, ਨਰਮਾ ਪਾਪਾ ਹਰਿਆਂ ਨੇ ਦੋ ਤਿੰਨ ਸਾਲ ਲਾ ਕੇ ਦੇਖਿਆ ਹਨਾ, ਇਸ ਸਾਲ ਅਸੀਂ ਝੋਨਾ ਲਾਇਆ।
ਹੂੰ ਹੂੰ ਹਾਂ ਹੂੰ ਹਾਂ ਹੂੰ
ਸੋ ਸਾਰੀਆਂ ਚੀਜ਼ਾਂ ਸਿੱਖ ਰਿਹਾ ਹੌਲੀ ਹੌਲੀ, ਜਿਵੇਂ ਕਹਿੰਦੇ ਹੁੰਦੇ ਉਹ ਸਾਰੇ ਪੜਾਵਾਂ ਦੇ ਵਿੱਚੋਂ ਟੱਪ ਰਿਹਾ, ਜ਼ੀਰੋ ਤੋਂ ਹੰਡਰਡ ਮਤਲਬ ਖੇਤੀ ਦੇ ਵਿੱਚ ਕਿਵੇਂ। ਪਰ ਹਜੇ ਜਿਵੇਂ ਕਹੂੰਗਾ ਮੈਂ ਬਿਗਨਰ ਹਾਂ ਹਜੇ, ਪਹਿਲੇ ਪਹਿਲੀ ਸਟੇਜ ਤੇ ਹਜੇ ਵੀ।
ਠੀਕ ਹੈ। ਹਾਂ, ਤੁਹਾਡਾ ਜਿਹੜਾ ਮੇਨ ਕੰਸੈਪਟ ਖੇਤੀ ਦਾ ਵੀ ਬਸ ਫਿਊਚਰ ਤੁਸੀਂ ਖੇਤੀ ਓ ਕਰਨੀ ਆ?
ਹਾਂ, ਫਿਊਚਰ ਬਈ ਖੇਤੀ ਕਰਨੀ ਆ।
ਠੀਕ ਹੈ।
ਤੇ ਬਸ ਦੂਜਾ ਆਪਣਾ ਮੇਨ ਹੈਗਾ, ਮੇਰਾ ਮੇਨ ਸਭ ਤੋਂ ਜ਼ਿਆਦਾ ਫੋਕਸ ਹੈਗਾ ਰਿਵਰਸ ਮਾਈਗ੍ਰੇਸ਼ਨ ਦੇ ਹਨਾ, ਇਹਨੂੰ ਇੱਕ ਚੰਗੀ ਥਾਂ ਤੇ ਲੈ ਕੇ ਜਾਣਾ ਭੈਣ।
ਹੂੰ ਹਾਂ, ਚਲੋ ਉਹ ਤੁਸੀਂ ਆਪਦੇ ਪ੍ਰੋਫੈਸ਼ਨ ਦੇ ਨਾਲ ਨਾਲ ਪੰਜਾਬ ਦੀ ਬਿਹਤਰੀ ਵਾਸਤੇ ਯੋਗਦਾਨ ਪਾ ਰਹੇ ਆ, ਹਨਾ, ਵੀ ਖੇਤੀ ਵੀ ਤੁਸੀਂ ਅਡਾਪਟ ਕਰ ਲਿਆ ਖੇਤੀ ਨੂੰ।
ਜੀ ਜੀ ਬਈ। ਹਾਂ, ਅਡੋਪਟ ਬਈ ਜਿਹੜੀ ਚੀਜ਼ ਆਪਦੀ ਹੋਵੇ ਨਾ, ਉਹਨੂੰ ਅਡੋਪਟ ਕਰਨਾ ਕੋਈ ਔਖਾ ਨਹੀਂ ਹੁੰਦਾ।
ਹੂੰ ਹੂੰ
ਜੇ ਆਪਾਂ ਕੋਈ ਬਾਹਰ ਜਾ ਕੇ ਕੋਈ ਨਵੀਂ ਜੌਬ ਕਰ ਸਕਦੇ ਹਾਂ, ਥਾਂ ਥਾਂ ਕੰਮ ਬਦਲ ਸਕਦੇ ਹਾਂ, ਉੱਥੇ ਕਰ ਸਕਦੇ ਹਾਂ, ਤਾਂ ਆਪਦਾ ਘਰ ਇੱਥੇ ਖੇਤੀ ਕਰਨਾ ਜਾਂ ਉਹ ਚੀਜ਼ਾਂ।
ਹਾਂਜੀ। ਜੀ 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 ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਜੇ ਤੁਸੀਂ ਆਪ ਮਿਹਨਤ ਕਰ ਰਹੇ ਆ, ਫੇਰ ਹੀ ਤੁਸੀਂ ਮਿਹਨਤ ਦਾ ਸੰਦੇਸ਼ ਦੂਜਿਆਂ ਨੂੰ ਦੇ ਸਕਦੇ ਹੋ।
ਦੂਜੀ ਚੀਜ਼ ਇਹ ਨਾ ਬਾਈ, ਜਿੰਨਾ ਚਿਰ ਤੁਸੀਂ ਕਿਸੇ ਕੰਮ ਦੇ ਵਿੱਚ ਵੜਦੇ ਹੋ ਤੁਹਾਨੂੰ ਪਤਾ ਨਹੀਂ ਹੁੰਦਾ।
ਹਾਂ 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 ਹਾਂਜੀ ਬਿਲਕੁਲ।
ਦੂਰੋਂ ਦੂਰੋਂ ਤਾਂ ਕਣਕ ਵੀ ਬੜੀ ਸੋਹਣੀ ਲੱਗਦੀ, ਝੋਨਾ ਵੀ ਬੜਾ ਸੋਹਣਾ ਲੱਗਦਾ, ਪਰ ਉਹ ਤਾਂ ਜਿਹੜੇ ਜਿਵੇਂ ਪਾਲਣਾ ਪੈਂਦਾ ਫਸਲ ਨੂੰ, ਉਹ ਤੁਹਾਨੂੰ ਵਿੱਚ ਵੜ ਕੇ ਪਤਾ ਲੱਗਦਾ।
ਹਾਂ, ਨਹੀਂ ਦੱਸਦਾ ਵੀ ਤੁਹਾਡਾ ਤੁਸੀਂ ਤੁਹਾਡਾ ਰੰਗ ਕਾਲਾ ਹੋ ਗਿਆ।
ਨਹੀਂ ਜਾਣੇ ਚ ਖੇਤ
ਪਹਿਲਾਂ ਜਦੋਂ ਲਾਸਟ ਵਾਰੀ ਆਪਾਂ ਮਿਲੇ ਸੀਗੇ ਉਦੋਂ ਗੋਰਾ ਸੀਗਾ, ਹੁਣ ਫਰਕ ਹੋ ਗਿਆ ਰੰਗ ਦਾ ਨਾ।
ਉਹ ਉਹ ਉਹ- ਉਦੋਂ ਹਜੇ ਮੈਂ ਕਣਕ ਹੀ ਬਜਾਇਆ ਕਣਕ, ਸੌਰੀ, ਉਦੋਂ ਕੀ ਸੀਗਾ, ਉਦੋਂ ਆਪਾਂ ਮਿਲੇ ਸੀ ਅਪ੍ਰੈਲ ਅਪ੍ਰੈਲ ਜਿਹੇ ਚ ਮਿਲੇ ਸੀਗੇ, ਤੇ ਉਦੋਂ ਮੇਰੇ ਆਉਣ ਤੱਕ ਨਰਮਾ ਨੁਰਮਾ ਚੁਗਿਆ ਗਿਆ ਸੀ, ਕਣਕ ਬੀਜੀ ਵੀ ਸੀ, ਕਣਕ ਤੇ ਕਿੰਨਾ ਕੰਮ ਸੀਗਾ।
ਹਾਂ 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 ਹਾਂ। ਨਹੀਂ, ਹੁਣ ਪਤਾ ਲੱਗਦਾ ਵੀ ਹਾੜ ਦੀਆਂ ਧੁੱਪਾਂ ਸੇਕੀਆਂ ਤੁਸੀਂ।
ਨਹੀਂ, ਮੈਂ ਤਾਂ ਬਹੁਤ ਜ਼ਿਆਦਾ ਸੇਕ ਲਈਆਂ ਜੀ।
ਹਾਂ ਹਾਂ, ਜੇ ਹੁਣ ਤੁਸੀਂ ਰੜ ਗਏ, ਹੁਣ ਰੜ ਗਏ, ਫਿਰ ਤੁਸੀਂ ਸਾਰੀ ਉਮਰ ਨਹੀਂ ਡੋਲਦੇਗੇ।
ਮੇਰੇ ਤਾਂ ਇੱਥੋਂ ਇੱਥੋਂ ਮੇਰੇ ਤਾਂ ਉਹ ਇੱਥੋਂ ਲੈ ਕੇ ਪੈਰਾਂ ਤੱਕ ਸਾਰੇ ਪਿੱਤ ਹੋ ਗਈ ਸੀ ਖੇਤ ਕੰਮ ਕਰਦੇ ਦੀ।
ਹਾਂ।
ਤੇ ਮੈਨੂੰ ਯਾਦ ਆ ਉਹਦੇ ਆਖਣ ਨੂੰ ਕੰਮ ਵੀ ਝੋਨੇ ਦਾ ਸਿਰੇ ਤੇ ਸੀਗਾ ਤੇ ਪਿੱਤ ਹੋ ਗਈ, ਤੇ ਪਿੱਤ ਜਦੋਂ ਖੁਰਕਦੇ ਸੀ ਉਹ ਹੋਰ ਲੜਦੀ ਸੀਗੀ।
ਹੂੰ। ਹਾਂ
ਰਾਤ ਨੂੰ ਮੈਨੂੰ ਯਾਦ ਆ ਮੈਂ ਭਾਲੂ ਵਾਂਗੂ ਸਾਰੇ ਕਿਤੇ ਪਾਊਡਰ ਮਲ ਕੇ ਸੌਣਾ, ਤੜਕੇ ਨੂੰ ਮਾੜੀ ਮੋਟੀ ਜਿੰਨੀ ਕੁ ਠੰਡੀ ਹੁੰਦੀ ਸੀਗੀ ਉਹ ਉਹਨਾਂ ਚੀਜ਼ਾਂ ਨਾਲ ਤੜਕੇ ਖੇਤ ਜਾ ਕੇ ਫੇਰ ਉਵੇਂ ਚੱਲ ਪੈਂਦੇ।
ਹਾਂ ਹਾਂ ਹਾਂ। ਕਿਤੇ ਮਨ ਚ ਐਂ ਤਾਂ ਨਹੀਂ ਵਿਚਾਰ ਆਇਆ ਵੀ ਯਾਰ ਕਿੱਧਰ ਪੰਗਾ ਲੈ ਲਿਆ, ਕੋਈ ਹੋਰ ਕੰਮ ਕੁਮ ਸਟਾਰਟ ਕਰ ਲੈਂਦੇ, ਦੁਕਾਨ ਦਕੂਨ ਖੋਲ ਕੇ ਬਹਿ ਜਾਂਦੇ, ਵੀ ਆ ਖੇਤੀ ਵਾਲਾ ਕੰਮ ਤਾਂ ਔਖਾ ਹੈ।
ਨਹੀਂ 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 ਬਾਈ, ਗੱਲ ਦੱਸਾਂ ਕੀ ਹੈ, ਉਸ ਥਾਂ ਤੇ ਉਸ ਜਗ੍ਹਾ ਤੇ ਜਾ ਕੇ, ਖੇਤ 'ਚ ਜਾ ਕੇ ਨਾ ਤੁਹਾਨੂੰ ਜੇ ਤਾਂ ਤੁਸੀਂ ਮਨ ਜਿਵੇਂ ਕਹਿੰਦੇ ਹੁੰਦੇ ਉਤਲੇ ਮਨੋਂ ਕਰਦੇ ਹੋ, ਫਿਰ ਤਾਂ ਤੁਸੀਂ ਕਹਿੰਦੇ ਦਫਾ ਕਰ ਯਾਰ, ਗਰਮੀ ਮੱਚੀ ਜਾਂਦੇ, ਕੀ ਕਰਨਾ ਹਨਾ।
ਹੂੰ। ਹਾਂ ਹਾਂ, ਜੋ ਅੱਜ ਯੂਥ ਦੀ ਸੋਚ ਹੈ।
ਜੇ ਤੁਹਾਡੇ ਹਾਂ ਜੋ ਤੁਹਾਡੀ ਯੂਥ ਦੀ ਸੋਚ ਹੈ ਅੱਜ ਦੀ, ਤੇ ਜੇ ਤੁਸੀਂ ਇਹ ਸੋਚ ਲੈਂਦੇ ਯਾਰ ਮੈਂ ਕਰਨਾ, ਮੈਂ ਇਹਦੇ ਚੋਂ ਆਪਦੀ ਫੀਲ ਕਿਵੇਂ ਲੈਣੀ ਹੈ, ਆਨੰਦ ਕਿਵੇਂ ਲੈਣਾ ਹਨਾ।
ਹਾਂ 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 ਹਾਂ
ਜਾਂ ਮੈਂ ਅੱਗੇ ਗੱਲ ਕਰਦਾ ਸੀਗਾ, ਮੈਨੂੰ ਯਾਦ ਆ ਅਸੀਂ ਆਪਣਾ ਕੱਦੂ ਕਰਦੇ, ਮੈਂ ਤੁਹਾਡੇ ਨਾਲ ਇੰਸੀਡੈਂਟ ਵੀ ਸ਼ੇਅਰ ਕੀਤਾ ਸੀ, ਟਰੈਕਟਰ ਖੁੱਭ ਗਿਆ।
ਹਾਂ ਹਾਂ।
ਟਰੈਕਟਰ ਖੁੱਭ ਗਿਆ ਤੇ ਮੈਂ ਟੋਚਨ ਲੈ ਕੇ ਗਿਆ, ਘੱਟੋ ਘੱਟ ਹੋਣਾ ਕੋਈ ਦਸ ਕਿੱਲੇ ਵਾਟ ਫਾਰਮ ਹਾਊਸ ਉੱਤੋਂ ਟੋਚਨ ਲੱਗੇ, ਚੱਪਲਾਂ ਮੇਰੀਆਂ ਲਾਹੀਆਂ ਹੋਈਆਂ ਸੀਗੀਆਂ, ਪੈਰ ਮੱਚਦੇ ਗਏ, ਪੈਰ ਮੱਚਦੇ ਮੁੜ ਆਏ।
ਹੂੰ। ਹਾਂ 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 ਹਾਂ
ਜਦੋਂ ਕੱਦੂ 'ਚ ਆਏ ਤੇ ਠੰਡਾ ਸੀ ਪਾਣੀ, ਫਿਰ ਉੱਥੇ ਜਾ ਕੇ ਥੋੜ੍ਹਾ ਆਰਾਮ ਆਇਆ।
ਹਾਂ ਹਾਂ।
ਉਹ ਰੇਤ 'ਤੇ ਦਿਨੇ ਤੁਰਿਆ ਤਾਂ ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਬਹੁਤ ਗਰਮੀ ਹੈ, ਸੰਤਾਲੀ ਪੰਜਾਹ ਡਿਗਰੀ ਟੈਂਪਰੇਚਰ ਆ ਨਾ।
ਹੂੰ ਹੂੰ। ਹਾਂ। ਹੂੰ
ਸ਼ਾਮ ਨੂੰ ਮੋਟਰ ਦੀ ਆਪਣੀ ਤਾਰ ਸੜ ਗਈ, ਉਹ ਤਾਰ ਪਾਉਂਦੇ ਸੀ ਅਸੀਂ, ਉਹ ਵੱਜ ਗਏ ਸੱਤ ਅੱਠ, ਤੇ ਜਿਵੇਂ ਕਹਿੰਦੇ ਰੇਤਾ ਠੰਡਾ ਹੋਣਾ ਸ਼ੁਰੂ ਹੋ ਗਿਆ ਸੀ, ਤੇ ਉਹ ਤਾਰ ਪਾਈ, ਤੁਰ ਕੇ ਗਏ ਉਸੇ ਰੇਤੇ 'ਤੇ, ਤਾਂ ਐਂ ਲੱਗਦਾ ਜਿਵੇਂ ਟੈਲਕਮ ਪਾਊਡਰ 'ਤੇ ਤੁਰੇ ਜਾਂਦੇ ਹਾਂ।
ਹੂੰ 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 ਹੂੰ। ਹਾਂ
ਸੋ ਉਦੋਂ ਠੰਡਾ ਹੋ ਗਿਆ ਸੀ ਰੇਤਾ ਹੈ ਨਾ।
ਹਾਂ।
ਸੋ ਉਹ ਚੀਜ਼ਾਂ ਤੁਹਾਨੂੰ ਐਕਸੈਪਟ ਕਰਨੀਆਂ ਪੈਂਦੀਆਂ ਜਾਂ ਤੁਹਾਨੂੰ ਪਤਾ ਲੱਗਦਾ ਯਾਰ ਵੀ ਹਾਂ ਇਹ ਠੀਕ ਹੈ, ਇਹ ਕਰੋਤੀ ਹੈ, ਇਹ ਵੀ ਏਡੀ ਵੱਡੀ ਕਿੱਡੀ ਕੁ ਚੀਜ਼ ਹੈ ਵੀ ਜਿਹੜੀ ਆਪਾਂ ਕਰ ਨਹੀਂ ਸਕਦੇ।
ਹੂੰ। ਹਾਂ ਹਾਂ। ਐਤਕੀ ਤਾਂ ਵੈਸੇ ਗਰਮੀ ਨੇ ਚੀਕਾਂ ਵੀ ਬਹੁਤ ਕਢਾਈਆਂ ਲੋਕਾਂ ਦੀਆਂ ਨਾ, ਐਤਕੀ ਗਰਮੀ ਬਹੁਤ ਪਈ।
ਐਕਚੁਅਲ ਕੀ ਹੋ ਗਿਆ ਨਾ ਬਈ, ਅਪ੍ਰੈਲ ਤੱਕ ਚੱਲ ਗਈ ਠੰਡ, ਤੇ ਉਦੋਂ ਬਾਅਦ ਛੇ ਮਹੀਨੇ ਜਿਵੇਂ ਕਹਿੰਦੇ ਹੁੰਦੇ ਆ, ਮਾਰਚ ਤੋਂ, ਸੌਰੀ ਅਪ੍ਰੈਲ ਤੋਂ ਬਾਅਦ ਮਈ, ਮਈ ਜੂਨ 'ਚ ਪਈ ਵੀ ਬਹੁਤ, ਪੰਜਾਹ ਡਿਗਰੀ ਤੱਕ ਟੈਂਪਰੇਚਰ ਜਾਂਦਾ ਰਿਹਾ।
ਹੂੰ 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 ਹੂੰ
ਮੈਨੂੰ ਯਾਦ ਆ ਝੋਨੇ ਪਾਣੀ ਲਾਉਣਾ, ਲਾ ਕੇ ਹਜੇ ਦੂਜੇ ਨੂੰ ਕਰਨਾ, ਉਹਨਾਂ ਨੂੰ ਪਿਛਲੇ ਦਾ ਸੁੱਕਦਾ ਆਉਂਦਾ ਹੁੰਦਾ ਸੀਗਾ।
ਹੂੰ ਹੂੰ। ਹਾਂ ਹਾਂ। ਜਿਹੜਾ ਹੁਣ ਦੋ ਸਾਲ ਤੁਸੀਂ ਖੇਤੀ ਦਾ ਕੋਰਸ ਕਰ ਲਿਆ, ਮੈਨੂੰ ਨਹੀਂ ਲੱਗਦਾ ਹੁਣ ਤੁਸੀਂ ਡੋਲ ਜਾਓਗੇ ਜਾਂ ਕਿਸੇ ਤੋਂ ਕੁਝ ਪੁੱਛਣਾ ਪਊਗਾ, ਵੀ ਜੋ ਅਹ, ਕਹਿ ਲਓ ਵੀ ਜਿੰਨਾ ਕੁ ਬੈਕ ਗੇਅਰ ਲੱਗਿਆ ਸੀ ਉਹ ਚੀਜ਼ਾਂ ਕਵਰ ਕਰ ਲਈਆਂ ਤੁਸੀਂ।
ਨਹੀਂ, ਕਵਰ ਤਾਂ ਕਰ ਲਿਆ ਬਈ। ਅਸਲ ਕੀ ਹੋ ਗਿਆ ਨਾ, ਖੇਤੀ ਪੁਰਾਣੇ ਟਾਈਮ ਨਾਲੋਂ ਹੁਣ ਐਡਵਾਂਸ ਹੋ ਗਈ ਥੋੜ੍ਹੀ ਜਿਹੀ, ਸੰਦ ਸੰਦੇੜੇ ਬਦਲ ਗਏ, ਰੇਹਾਂ ਸਪਰੇਆਂ ਬਦਲ ਗਈਆਂ ਹਨਾ।
ਹਾਂ ਹਾਂ। ਹੂੰ।
ਕੁਛ ਰੋਗ ਜਿਵੇਂ ਹੁਣ ਆਪਾਂ ਇਹ ਲਾ ਲਓ ਹਲਦੀ ਰੋਗ ਹੋ ਗਿਆ ਜੀ, ਜੀ ਹੁਣ ਆਪਣਾ ਆਦਾ ਗੋਭ ਦੀ ਸੁੰਡੀ ਹੋ ਗਈ ਹਨਾ, ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਦਵਾਈਆਂ ਕਿਹੜੀਆਂ ਹੁੰਦੀਆਂ ਉਹ ਚੀਜ਼ਾਂ ਸਿੱਖ ਰਹੇ ਹਾਂ ਹਜੇ।
ਹਾਂਜੀ। ਹੂੰ ਹੂੰ ਹੂੰ।
ਪਰ ਊਂ ਜਿਵੇਂ ਕਹਿੰਦੇ ਹੁੰਦੇ ਵੀ ਮੋਟਾ ਮੋਟਾ ਸਾਰਾ ਸਿੱਖ ਗਏ ਵੀ ਕਿਵੇਂ ਬੀਜੀ ਦਾ, ਕਿਵੇਂ ਲਵਾਈ ਦਾ, ਕੀ ਕਰੀਦਾ ਹਨਾ।
ਹਾਂ। ਇੱਕ ਮੈਂ ਹੋਰ ਵੀ ਤੁਹਾਨੂੰ ਵਧਾਈ ਦੇਣੀ ਚਾਹਣਾ, ਮੈਂ ਜਿਵੇਂ ਤੁਸੀਂ ਦੱਸਿਆ ਸੀ ਵੀ ਤੁਸੀਂ ਥੋੜ੍ਹੀ ਜਿਹੀ ਇਨਵੈਸਟਮੈਂਟ ਜ਼ਮੀਨ 'ਚ ਖਰੀਦੀ ਆ, ਵੀ ਅਹ, ਆਪਦੀ ਪੁਰਾਣੀ ਜ਼ਮੀਨ ਦੇ ਨਾਲ ਹੋਰ ਜ਼ਮੀਨ ਜੋੜੀ ਆ ਤੁਸੀਂ।
ਜੀ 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 ਜੀ।
ਕਿਤੇ ਇਹ ਨਹੀਂ ਇਸ ਦਿਮਾਗ 'ਚ ਆਈ ਵੀ ਯਾਰ ਚੰਡੀਗੜ੍ਹ ਉੱਥੇ ਪਲਾਟ ਖਰੀਦ ਲੈਂਦੇ ਆ, ਉੱਥੇ ਪ੍ਰਾਪਰਟੀ ਡੀਲਰ ਦਾ ਦਫ਼ਤਰ ਖੋਲ੍ਹ ਕੇ ਬਹਿ ਜਾਂਦੇ, ਚਿੱਟਾ ਕੁੜਤਾ ਪਜਾਮਾ ਪ੍ਰੈਸ ਕੀਤਾ ਮਿਲਿਆ ਕਰੂਗਾ, ਛੱਡੋ ਖਹਿੜਾ ਖੇਤੀਬਾੜੀ ਦਾ।
ਨਹੀਂ ਬਾਈ, ਅਸਲ ਗੱਲ ਕੀ ਹੈ ਨਾ, ਇਹ ਜਦੋਂ ਜ਼ਮੀਨ ਲੈਣੀ ਸੀ ਨਾ ਉਹ ਐਕਚੁਅਲੀ, ਤੇ ਉਦੋਂ ਕੀ ਸੀਗਾ, ਕਈ ਸੱਜਣ ਮਿੱਤਰ ਜਿਹੜੇ ਇਸ ਮਾਈਂਡਡ ਵਾਲੇ ਜਾਂ ਖੇਤੀ ਚੋਂ ਕੱਢਣਾ ਚਾਹੁੰਦੇ, ਉਹ ਕਹਿੰਦੇ ਕੋਈ ਚੰਡੀਗੜ੍ਹ ਫਲੈਟ ਲੈ ਲਾ, ਕੋਈ ਕਹਿੰਦਾ ਘਰ ਲੈ ਲਾ, ਦੁਕਾਨ ਲੈ ਕੇ ਸ਼ੋਰੂਮ ਲੈ ਕੇ ਕਿਰਾਏ ਤੇ ਦੇ ਦੇ, ਹਨਾ।
ਹਾਂ ਹਾਂ ਹਾਂ, ਫਿਰ ਤਾਂ ਉਹੀ ਲਾਈਫ ਸ਼ੁਰੂ ਹੋ ਜਾਣੀ ਸੀ ਕਨੇਡਾ ਵਾਲੀ ਹੋਈ।
ਮੈਂ ਕਿਹਾ ਯਾਰ ਦੇਖੋ, ਮੈਂ ਇੱਕ ਜੱਟ ਦਾ ਪੁੱਤ ਹਾਂ ਤੇ ਜ਼ਮੀਨ ਆ ਜਿਹੜੀ ਜੱਟ ਦੀ ਮਾਂ ਹੁੰਦੀ ਆ, ਤੇ ਜੱਟ ਜ਼ਮੀਨ ਦੀ ਜੱਟ ਦੀ ਧਿਰ ਹੁੰਦੀ ਆ।
ਹਾਂ ਹਾਂ ਹਾਂ
ਤੁਸੀਂ ਚਾਹੇ ਜਹਾਜ਼ ਲੈ ਕੇ ਘਰੇ ਠੱਲ ਲਓ, ਜਦੋਂ ਤੁਹਾਡੇ ਘਰੇ ਕਿਸੇ ਨੇ ਜੱਟ ਨੂੰ ਰਿਸ਼ਤਾ ਕਰਨਾ ਹੋਣਾ ਨਾ, ਉਹਨੇ ਆ ਕੇ ਇਹੀ ਪੁੱਛਣਾ ਵੀ ਕਾਕਾ ਜੀ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ, ਪਹਿਲੀ ਚੀਜ਼।
ਹਾਂ ਹਾਂ, ਜ਼ਮੀਨ ਕਿੰਨੀ ਆ, ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਹੈ ਵੀ ਇਸ ਨੇ ਤੁਹਾਨੂੰ ਇਨਕਮ ਦੇਣੀ ਹੈ।
ਹਾਂ
ਆਪਣਾ ਸ਼ੋਰੂਮ ਹੈ, ਕੋਈ ਚੀਜ਼ ਹੈ, ਉਹਨਾਂ ਕੰਸੈਪਟ ਹੈ, ਪੰਜ ਸਾਲ ਚੱਲੇ, ਦਸ ਸਾਲ ਚੱਲੇ, ਕਈ ਵਾਰੀ ਸ਼ਾਇਦ ਹੋ ਸਕਦਾ ਸਾਰੀ ਉਮਰ ਵੀ ਚੱਲੇ, ਪਰ ਜ਼ਮੀਨ ਦੀ ਜਿਸ ਹਿਸਾਬ ਨਾਲ ਕੀਮਤ ਵੱਧ ਰਹੀ ਹੈ ਬਾਈ, ਹਨਾ, ਜਿਵੇਂ ਆਪਾਂ ਗੱਲ ਕਰਦੇ ਸੀ ਪਹਿਲਾਂ, ਪਲੱਸ ਤੁਹਾਨੂੰ ਇਨਕਮ ਦੇ ਰਹੀ ਹੈ, ਇਦੋਂ ਵੱਡੀ ਕੋਈ ਚੀਜ਼ ਹੀ ਨਹੀਂ ਹੋ ਸਕਦੀ।
ਹੂੰ ਹਾਂ। ਬਾਕੀ ਤੁਸੀਂ, ਮੈਂ ਸਮਝਦਾ ਵੀ ਤੁਸੀਂ ਆਪਦੇ ਕੰਮ ਦੇ ਬੌਸ ਹੈ, ਤੁਹਾਡੇ ਉੱਤੇ ਕੋਈ ਬੌਸ ਨਹੀਂ, ਤੁਸੀਂ ਬੌਸ ਹੈ।
ਹਾਂ ਖੇ ਹਾਂ ਖੇਤ ਦੇ ਵਿੱਚ ਜਾ ਕੇ
ਜਦੋਂ ਤੁਸੀਂ ਆਪਦੀ ਮਰਜ਼ੀ ਨਾਲ ਉੱਠ ਸਕਦੇ ਆ, ਮਰਜ਼ੀ ਨਾਲ ਸੌਂ ਸਕਦੇ ਆ, ਕੋਈ ਅਲਾਰਮ ਵੀ ਤੁਹਾਡੇ ਡਾਂਗ ਵਾਂਗੂ ਨਹੀਂ ਵੱਜਦਾ, ਜਿਵੇਂ ਕਹਿੰਦੇ ਹੁੰਦੇ ਆ ਬਾਹਰ ਵੀ ਅਲਾਰਮ ਵੀ ਡਾਂਗ ਵਾਂਗੂ ਵੱਜਦਾ ਹੈਗਾ।
ਬਿਲਕੁਲ। ਨਾ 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 ਨਹੀਂ, ਅਲਾਰਮ ਤਾਂ ਅਸਲ ਹਾਸੇ ਵਾਲੀ ਗੱਲ ਦੱਸਾਂ, ਅਲਾਰਮ ਤਾਂ ਮੇਰੇ ਹੁਣ ਵੀ ਡਾਂਗ ਵਾਂਗੂ ਵੱਜਦਾ। ਮੈਨੂੰ ਨਾ ਹੁਣ ਇੱਥੇ ਉੱਥੇ ਇੰਨਾ ਚਿਰ ਕੰਮ ਕਰਕੇ ਅਠਾਰਾਂ ਅਠਾਰਾਂ ਵੀਹ ਵੀਹ ਬਾਈ ਬਾਈ ਚੌਵੀ ਚੌਵੀ ਘੰਟੇ ਤੜਕੇ ਉੱਠਣਾ ਔਖਾ ਲੱਗਦਾ ਐਕਚੁਅਲ 'ਚ।
ਹੂੰ ਹੂੰ
ਮੈਂ ਅੱਜ ਤੜਕੇ ਸੁਬਾਹ ਅੱਜ ਅਸੀਂ ਆ ਰਹੇ ਸੀ ਕਾਰ 'ਚ, ਤੇ ਮੈਂ ਕਿਹਾ ਯਾਰ ਮੇਰੇ ਐਸਿਡ ਬਣਨ ਲੱਗ ਜਾਂਦਾ ਜੇ ਮੈਂ ਅਲਾਰਮ ਨਾਲ ਉੱਠਾਂ ਜਾਂ ਮੈਨੂੰ ਅਰਲੀ ਟਰੈਵਲ ਕਰਨਾ, ਹਨਾ।
ਹਾਂ ਹੂੰ ਹਾਂ
ਤੇ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਨਾ ਬਈ, ਆਪਦੇ ਵਿੱਤ ਨਾਲੋਂ ਵੱਧ ਕੰਮ ਕਰ ਲਿਆ ਉੱਥੇ, ਵਿੱਤ ਨਾਲੋਂ ਬਾਹਲੇ ਭੱਜ ਲਏ, ਉਹ ਚੀਜ਼ਾਂ ਨੇ ਥੋੜ੍ਹਾ ਜਿਹਾ ਬੋਡੀ ਨੂੰ, ਸਿਸਟਮ ਨੂੰ ਹਿਲਾਤਾ, ਹੁਣ ਪਤਾ ਲੱਗਦਾ।
ਹਾਂ ਹਾਂ ਹਾਂ
ਹੁਣ ਤੜਕੇ ਸੱਤ ਅੱਠ ਵਜੇ ਜਿੰਨਾ ਚਿਰ ਆਪਦੀ ਜਾਗ ਨਹੀਂ ਖੁੱਲੀ, ਜੇ ਨਹੀਂ ਖੁੱਲੀ ਨਾ ਤਾਂ ਐਂ ਔਖਾ ਲੱਗਦਾ ਹੁੰਦਾ।
ਹਾਂ
ਭਲਾ ਖੇਤ ਵੀ ਜਾਣਾ, ਐਂ ਨਹੀਂ ਹੁੰਦਾ ਛੇ ਵਜੇ ਵੀ ਉੱਠ ਕੇ, ਪੰਜ ਵਜੇ ਉੱਠ ਕੇ ਖੇਤ ਜਾਣਾ ਤਾਂ ਜਾਣਾ ਹੀ ਆ, ਆਪਾਂ ਕੰਮ ਤਾਂ ਆਪਣਾ ਆਪਦਾ ਹੀ ਹੈ, ਜੇ ਜਾਂਦੇ ਵੀ ਰਹੇ ਹਾਂ, ਹਨਾ।
ਹੂੰ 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 ਹੂੰ
ਪਰ ਉਹ ਚੀਜ਼ ਨੇ ਤੁਹਾਨੂੰ ਮੈਨੂੰ ਇਫੈਕਟ ਬੜਾ ਪਾਇਆ ਕਿ ਕੈਨੇਡਾ ਰਹਿ ਕੇ ਸਾਰਾ ਦਿਨ ਭੱਜੇ ਫਿਰਨਾ, ਉਹ ਚੀਜ਼ਾਂ ਦਾ ਅਸਰ ਮੈਂ ਹੁਣ ਦੇਖਦਾ ਆਪਦੀ ਬੋਡੀ 'ਤੇ।
ਹੂੰ।
ਜਿਹੜਾ ਆਪਾਂ ਕਹਿ ਦਿੰਦੇ ਨਾ ਭੱਜੋ ਭੱਜ, ਕੰਮ ਪੈਸਾ, ਉਹ ਚੀਜ਼ਾਂ ਦਾ ਹੁਣ ਮੈਨੂੰ ਇਫੈਕਟ ਦਿੰਦਾ।
ਇੱਕ ਤੁਸੀਂ ਹੋਰ ਵੀ ਵਧਾਈ ਦੇ ਪਾਤਰ ਆ, ਤੁਸੀਂ ਪ੍ਰੂਵ ਕਰਤਾ ਵੀ ਮੈਂ ਹੁਣ ਭੱਜਣ ਵਾਲਿਆਂ ਚੋਂ ਹੈ ਨਹੀਂ। ਨਹੀਂ ਆਮ ਕਹਿ ਦਿੰਦੇ ਬਾਹਰੋਂ ਛੇ ਮਹੀਨੇ ਕੱਟੂਗਾ, ਇੰਡੀਆ ਦੀ ਗਰਮੀ ਪੰਜਾਬ ਦੀ ਇਹ ਸਹਿ ਨਹੀਂ ਸਕਦਾ, ਭੱਜੂਗਾ ਦੁਬਾਰਾ, ਉਹੀ ਨਹੀਂ ਭੱਜੇਗੇ।
ਨਹੀਂ ਸਰ, ਨਹੀਂ, ਮੇਰੇ ਇੱਕ ਚੀਜ਼ ਤੁਹਾਨੂੰ ਦੱਸਦਾ, ਹਾਸੇ ਵਾਲੀ ਗੱਲ ਕੀ ਹੈ ਕਿ ਮੈਂ ਤੁਹਾਨੂੰ ਪਤਾ ਤੇਰਾਂ ਬਾਰਾਂ ਤੇਰਾਂ ਦਿਨ ਕੈਨੇਡਾ ਜਾ ਕੇ ਆਇਆ ਸੀ ਵਿੱਚੋਂ, ਹਨਾ, ਵਿਆਹ ਸੀਗਾ ਮੇਰੇ ਦੋਸਤ ਦਾ।
ਹਾਂ ਹਾਂ ਹਾਂ
ਤੇ ਉਦੋਂ ਕੀ ਹੋਇਆ, ਜਦੋਂ ਮੈਂ ਇੱਥੋਂ ਚੜ੍ਹਿਆ ਸੰਤਾਲੀ ਪੰਜਾਹ ਡਿਗਰੀ ਸੀ, ਉਹ ਚੜ੍ਹਨ ਲੱਗੇ ਤਾਂ ਮੈਨੂੰ ਕੁਛ ਨਹੀਂ ਪਤਾ ਲੱਗਿਆ।
ਹਾਂ ਹਾਂ ਹਾਂ
ਜਦੋਂ ਮੈਂ ਪਹੁੰਚ ਗਿਆ ਉੱਥੇ ਦਸ ਪੰਦਰਾਂ ਡਿਗਰੀ, ਹਨਾ, ਵਧੀਆ ਠੰਡ ਠੁੰਡ ਸੀ, ਟੀ ਸ਼ਰਟ ਜੈਕਟ ਪਾਈ, ਹਨਾ।
ਹਾਂ ਹਾਂ ਹਾਂ
ਤੇ ਜਦੋਂ ਮੈਂ ਵਾਪਸ ਉਤਰਿਆ ਉਹੀ ਸੰਤਾਲੀ ਪੰਜਾਹ ਡਿਗਰੀ।
ਹਾਂ
ਮੈਨੂੰ ਯਾਦ ਆ ਮੈਂ ਏਅਰਪੋਰਟ ਤੋਂ ਜਦੋਂ ਟੈਕਸੀ ਜਾਂਦਾ ਸੀ ਤਾਂ ਨੁੱਚੜਦਾ ਹੀ ਤੁਰਿਆ ਜਾਂਦਾ ਸੀਗਾ।
ਹਾਂ ਹਾਂ
ਮੈਂ ਕਿਹਾ ਯਾਰ ਗਰਮੀ ਬਹੁਤ ਆ ਇੱਥੇ ਤਾਂ। ਆਉਂਦਿਆਂ ਨੂੰ ਹੀ ਹੋਇਆ ਕਿ ਮੈਂ ਹਜੇ ਘਰੇ ਪਹੁੰਚਿਆ, ਪਾਪਾ ਦਾ ਫੋਨ ਆਇਆ, ਕਹਿੰਦੇ ਆ ਗਿਆ। ਮੈਂ ਕਿਹਾ ਹਾਂਜੀ। ਕਹਿੰਦੇ ਆ ਜਾ ਖੇਤ ਫਿਰ। ਮੈਂ ਕਿਹਾ, ਕਹਿੰਦੇ ਮੋਟਰ ਦੇ ਇੰਪਾਇਲਰ 'ਚ ਇੱਕ ਤਾਂ ਫਸ ਗਿਆ ਕੁਛ, ਤੇ ਇੱਕ ਕੇਬਲ ਕੂਬਲ ਲੈ ਕੇ ਆਉਣੀ ਹੈ, ਕੇਬਲ ਪਾਉਣੀ ਹੈ ਆਪਾਂ, ਦਿਨੇ ਤਾਂ ਸੋਲਰ ਚੱਲ ਪੈਂਦਾ, ਰਾਤ ਨੂੰ ਜਨਰੇਟਰ 'ਤੇ ਚਲਾਉਣਾ ਹੈ ਨਾ, ਉਹ ਲੈਣੀ ਲੂਣੀ ਹੈ।
ਹਾਂ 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 ਹੂੰ ਹਾਂ
ਤੇ ਇੱਕ ਆਹ ਮਤਲਬ ਖੇਤ ਵਾਲੇ ਕੰਮ, ਪਾਈਪ ਲਈ ਪਈ ਹੈ, ਕੋਈ ਸੁੰਗੜ ਗਈ ਗਰਮੀ ਨਾਲ, ਆਹ ਸਮਾਨ ਲੈ, ਰੂਟੀਨ ਦੇ ਕੰਮ।
ਹਾਂ ਹਾਂ ਇਹ ਰੂਟੀਨ ਦੇ ਕੰਮ ਆ।
ਕਹਿੰਦੇ ਆ ਜਾ ਤੂੰ।
ਹੂੰ ਹਾਂ
ਤੇ ਮੈਨੂੰ ਯਾਦ ਆ ਮੈਂ ਦਸ ਕੁ ਵਜੇ ਘਰੇ ਆਇਆ, ਨੌ ਕੁ ਵਜੇ ਘਰੇ ਆਇਆ, ਦਸ ਕੁ ਵਜੇ ਮੈਂ ਖੇਤ ਜਾਂਦਾ ਰਿਹਾ ਨਾ।
ਹਾਂ
ਤੇ ਮੈਂ ਨਿੱਕਰ ਟੀ ਸ਼ਰਟ ਪਾਈ, ਉਦੋਂ ਹੀ ਮੇਰੇ ਆਪਣੇ ਉਹ ਹੋਏ ਨਾ ਬਈ ਆਪਣੇ ਪਿੱਤ ਨਿਕਲੇ।
ਠੀਕ ਹੈ, ਪਿੱਤ ਨਿਕਲੇ। ਹੂੰ
ਤੇ ਉਦੋਂ ਜਦੋਂ ਮੈਂ ਜਾ ਕੇ ਬੈਠਾ, ਮੈਨੂੰ ਯਾਦ ਆ ਪਾਪਾ ਮੈਨੂੰ ਕਹਿੰਦੇ ਚਾਬੀ ਫੜਾ ਦੇ, ਫਲਾਨੀ ਚੀਜ਼ ਫੜਾ ਦੇ, ਮੈਂ ਫੜਾਈ ਤਾਂ ਹੈ ਨਾ, ਮੇਰੇ ਮੂੰਹ ਚੋਂ ਲਾਲ ਹੋ ਗਿਆ ਸੇਕ ਪੂਰੀ, ਜਿਵੇਂ ਕਹਿੰਦੇ ਅੱਗ ਨਿਕਲਦੀ ਸੀ ਹੈ ਨਾ।
ਹੂੰ ਹਾਂ ਹਾਂ ਹਾਂ
ਤੇ ਜੇ ਇੱਕ ਪੁਆਇੰਟ ਤੇ ਮੰਨੇ ਜੇ ਜੈਟ ਲੈ ਗਿਆ, ਨੀਂਦ ਦਾ ਦਿਨ ਰਾਤ ਦਾ ਡਿਫਰੈਂਸ ਆ ਨਾ, ਉਹ ਸਾਰੀਆਂ ਚੀਜ਼ਾਂ ਵੀ ਸੀਗੀਆਂ।
ਹਾਂ ਹਾਂ
ਪਰ ਮੈਨੂੰ ਇਹ ਯਾਰ ਬੈਠੇ ਆ ਤਾਂ ਕਰ ਹੀ ਜਾਂਦੇ, ਤਾਂ ਕਰਨਾ ਹੀ ਕਰਨਾ, ਕੀ ਇਹ ਇਨਸਾਨ ਹੀ ਹੈ, ਮਰ ਥੋੜ੍ਹੀ ਜਾਵਾਂਗੇ ਆਪਾਂ।
ਹਾਂ ਬਿਲਕੁਲ। ਨਹੀਂ ਨਹੀਂ, ਹੁਣ ਤਾਂ ਹੁਣ ਨਹੀਂ ਡੋਲਦੇ ਤੁਸੀਂ, ਹੁਣ ਤੁਹਾਡਾ ਰੰਗ ਦੱਸਦਾ, ਹੁਣ ਨਹੀਂ ਡੋਲਦੇ, ਹੁਣ ਤੁਸੀਂ ਰੜ ਗਏ ਗਰਮੀ 'ਚ, ਪਿਛਲੀ ਗਰਮੀ 'ਚ ਪੂਰੇ ਰੜ ਗਏ ਤੁਸੀਂ।
ਨਹੀਂ ਭਾਈ ਐਤਕੀ ਪਿਛਲੀ ਗਰਮੀ ਤਾਂ ਥੋੜ੍ਹੇ ਰੜੇ, ਇਸ ਗਰਮੀ 'ਚ ਬਾਹਲੇ ਰੜ ਗਏ।
ਹਾਂ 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 ਹਾਂ
ਪਿਛਲੀ ਵਾਰੀ ਕੀ ਸੀ ਚਾਲੀ ਪੰਤਾਲੀ ਸੀ, ਚਾਲੀ ਪੰਤਾਲੀ ਹੱਦ। ਇਸ ਵਾਰੀ ਤਾਂ ਕੀ ਹੋ ਗਿਆ ਵੀ ਪੰਜਾਹ ਦੇ ਨੇੜੇ ਟੱਪ ਵੀ ਗਿਆ, ਗਰਮੀ ਵੀ ਪੂਰੀ ਸੀ।
ਹਾਂ ਗੱਲ ਤਾਂ ਇਹ ਵੀ ਜਦੋਂ ਜਜ਼ਬਾ ਤੁਹਾਡੇ ਮਨ ਦੇ ਵਿੱਚ ਵੀ ਕੁਛ ਕਰਨਾ ਤਾਂ ਕਰਨਾ ਹੀ ਹੈ।
ਹਾਂ, ਉਹ ਉਹ ਸਭ ਤੋਂ ਵੱਡੀ ਚੀਜ਼ ਇਹੀ ਹੈ ਨਾ ਬਾਈ, ਜੇ ਬਾਹਰ ਜਾ ਕੇ ਕਰ ਸਕਦੇ ਹਾਂ, ਆਪਦੇ ਘਰੇ ਕਿਉਂ ਨਹੀਂ ਕਰ ਸਕਦੇ?
ਹਾਂ ਹਾਂ ਹੁਣ ਇੱਕ ਮੈਨੂੰ ਹਾਂਜੀ ਹਾਂਜੀ ਹਾਂ, ਇੱਕ ਮੈਨੂੰ ਹੋਰ ਦੱਸੋ ਵੀ ਹੁਣ ਫੋਨ ਕਿੰਨੇ ਕੁ ਆਉਂਦੇ ਆ?
ਉੱਥੇ ਉੱਥੇ ਸਾਰਾ ਸਾਲ ਕਰਨਾ, ਇੱਥੇ ਦੋ ਤਿੰਨ ਮਹੀਨੇ ਕਰਨਾ। ਬਾਈ ਫੋਨ ਦਾ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਾਂ ਵੀ ਉਹਦੇ ਆਖਣ ਨੂੰ ਕਈ ਵਾਰੀ ਤਾਂ ਹੁਣ ਇਹ ਹੋ ਜਾਂਦਾ, ਹੁਣ ਰਾਤ ਸਵਾ ਗਿਆਰਾਂ, ਗਿਆਰਾਂ ਪੰਤਾਲੀ 'ਤੇ ਫੋਨ ਆਇਆ ਹਨਾ, ਮੈਂ ਬਾਈ ਨੂੰ ਮੈਸੇਜ ਕੀਤਾ, ਮੈਂ ਕਿਹਾ ਬਾਈ ਦਿਨੇ ਕਰ ਲਈ ਜਾਂ ਸਵੇਰੇ ਕਰ ਲਈ, ਮੈਂ ਕਿਹਾ ਹੁਣ ਤਾਂ ਮੇਰੀ ਭਿਆਂ ਹੋਈ ਵੀ ਇੱਕ ਤੜਕੇ ਮੈਂ ਆਉਣਾ ਸੀਗਾ ਹਨਾ।
ਹੂੰ ਹਾਂ ਹਾਂ ਹਾਂ
ਤੇ ਕਈ ਵਾਰੀ ਉਹ ਹੋ ਜਾਂਦਾ ਵੀ ਨਹੀਂ ਤਾਂ ਮੈਨੂੰ ਲੱਗਦਾ ਵੀ ਰੂਟੀਨ 'ਚ ਉਹੀ ਦੋ ਤਿੰਨ ਫੋਨ ਕਾਲ, ਦੋ ਤਿੰਨ ਮੈਸੇਜ ਚੱਲਦੇ ਰਹਿੰਦੇ, ਰੂਟੀਨ 'ਚ ਹੈਗਾ ਹੀ ਹੈ ਇਹ, ਹਜੇ ਤੱਕ ਬੰਦ ਨਹੀਂ ਹੋਇਆ, ਵੱਧ ਰਹੇ ਅੱਗੇ ਨੂੰ, ਘੱਟ ਨਹੀਂ ਰਹੇ।
ਹੂੰ ਹੂੰ ਜੋ ਸੁਪਨਾ ਤੁਸੀਂ ਵੇਖ ਕੇ ਚੱਲੇ ਸੀਗੇ ਵੀ ਮੈਂ ਪਹਿਲ ਕਰਾਂ, ਮੈਂ ਲੋਕਾਂ ਨੂੰ ਗਾਈਡ ਕਰਾਂ, ਦੱਸਾਂ ਜਾ ਕੇ ਹਨਾ ਵੀ ਜੇ ਤੁਸੀਂ ਮੁੜਨਾ ਚਾਹੁੰਦੇ ਆ ਤਾਂ ਮੁੜ ਸਕਦੇ ਆ, ਕੋਈ ਐਡੀ ਗੱਲਬਾਤ ਹੈ ਨਹੀਂ, ਲੱਗਦਾ ਵੀ ਉਹ ਸੁਪਨਾ ਪੂਰਾ ਹੋ ਚੱਲਿਆ?
ਜੀ ਜੀ ਪੂਰਾ ਬਾਈ ਅੱਗੇ ਨਾਲੋਂ ਜਦੋਂ ਮੈਂ ਆਇਆ ਸੀ ਉਦੋਂ ਕਈ ਭੈਣ ਭਰਾਵਾਂ ਦੀਆਂ ਰਿਵਰਸ ਮਾਈਗ੍ਰੇਸ਼ਨ 'ਤੇ ਇੰਟਰਵਿਊ ਆਈਆਂ, ਪਰ ਬਹੁਤ ਰੇਅਰ ਆਈਆਂ, ਤੁਸੀਂ ਇਹ ਲਾ ਲਓ ਗਿਣਤੀ ਦੇ ਪੰਜ ਸੱਤ ਦਸ ਬੰਦੇ ਹੋਣਗੇ ਹਨਾ।
ਹੂੰ ਹੂੰ
ਤੇ ਜਿਨ੍ਹਾਂ ਦੀਆਂ ਮੈਂ ਦੇਖੀਆਂ, ਜਿਨ੍ਹਾਂ ਨੇ ਇੱਕ ਇੰਟਰਵਿਊ ਕੀਤੀ ਉਹ ਤੋਂ ਬਾਅਦ ਗਾਇਬ ਹੀ ਹੋ ਗਏ ਉਹ।
ਹਾਂ
ਗਾਇਬ ਹੋਣ ਦੇ ਕਾਰਨ ਨਹੀਂ ਮੈਨੂੰ ਪਤਾ, ਆਪਾਂ ਗੱਲ ਜਿਵੇਂ ਕੱਲ੍ਹ ਵੀ ਕਰ ਰਹੇ ਸੀ, ਗਾਇਬ ਹੋਣ ਦੇ ਕਾਰਨ ਦੋ ਹੀ ਕਾਰਨ ਹੁੰਦੇ ਆ।
ਹਾਂ ਹੂੰ
ਇੱਕ ਤਾਂ ਤੁਹਾਨੂੰ ਲਾਈਮਲਾਈਟ ਮਿਲ ਗਈ, ਇਹ ਲਾ ਲਓ ਬੰਦਾ ਹਵਾ ਛਕ ਜਾਂਦਾ, ਮੇਰੀ ਕੋਈ ਭੈਣ ਭਰਾ ਇਸ ਗੱਲ ਦਾ ਗੁੱਸਾ ਵੀ ਕਰਦਾ ਤਾਂ ਇਹ ਗੱਲ ਸਹੀ ਹੈ, ਤੁਸੀਂ ਵੀ ਫੇਸ ਕੀਤੀ, ਮੈਂ ਵੀ ਫੇਸ ਕੀਤੀ ਇਹ, ਠੀਕ ਹੈ।
ਹਾਂਜੀ ਹੂੰ ਹੂੰ ਹਾਂ ਹਾਂ ਸਹੀ ਹੈ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਲਾਈਮਲਾਈਟ ਆ ਗਈ, ਲਾਈਮਲਾਈਟ 'ਚ ਬੰਦਾ ਪੈਰ ਛੱਡ ਗਿਆ।
ਹੂੰ
ਦੂਜੀ ਚੀਜ਼ ਇਹ ਹੁੰਦੀ ਇੰਟਰਵਿਊ ਕਰਨ ਦੇ ਆਸੇ ਪਾਸੇ ਵਾਲੇ ਡਰਾ ਦਿੰਦੇ ਆ, ਤੈਨੂੰ ਕੋਈ ਗੋਲੀ ਮਾਰ ਦੂ, ਤੈਨੂੰ ਕੋਈ ਚੱਕ ਕੇ ਲੈ ਜਾਊ, ਤੈਨੂੰ ਆਹ ਕਰ ਦੂ, ਤੈਨੂੰ ਉਹ ਕਰ ਦੂ, ਹਨਾ।
ਹਾਂ ਹੂੰ
ਉਹ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਚੀਜ਼ਾਂ 'ਚੋਂ ਬਾਹਰ ਆਉਣਾ ਚਾਹੀਦਾ।
ਹਾਂ ਹੂੰ
ਇਸ ਚੀਜ਼ ਨੂੰ ਜਿੰਨਾ ਤੁਸੀਂ ਰੌਲਾ ਪਾਉਂਗੇ ਨਾ, ਜੇ ਮੈਂ ਇਕੱਲਾ ਰੌਲਾ ਪਾ ਰਿਹਾ ਸਾਡੇ ਗਲੀ 'ਚ ਜਾਂ ਘਰ 'ਚ ਅੱਗ ਲੱਗ ਗਈ ਤਾਂ ਆਂਢ ਗੁਆਂਢ ਸੁਣੂਗਾ, ਆਪਾਂ ਦਸ ਵੀਹ ਪੰਜਾਹ ਸੌ ਬੰਦਾ ਰਲ ਕੇ ਰੌਲਾ ਪਾਵਾਂਗੇ, ਪਿੰਡ 'ਚ ਸੁਣੂਗਾ।
ਹੂੰ ਹੂੰ ਬਿਲਕੁਲ।
ਉਹੀ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ, ਜੇ ਮੈਂ ਇਕੱਲਾ ਰੌਲਾ ਪਾਈ ਜਾਂਦਾ, ਤੁਸੀਂ ਰੌਲਾ ਪਾਈ ਜਾਂਦੇ ਹੋ, ਘੱਟ ਸੁਣੂਗਾ, ਜੇ ਦਸ ਬੰਦੇ ਪੰਜਾਹ ਬੰਦੇ ਰੌਲਾ ਪਾਉਣਗੇ ਜ਼ਿਆਦਾ ਸੁਣੂਗਾ।
ਹੂੰ ਹੂੰ ਬਿਲਕੁਲ।
ਜਿਹੜੇ ਬੰਦੇ ਆ ਰਹੇ ਆ, ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਜਿਵੇਂ ਤੁਹਾਨੂੰ ਗੱਲ ਕੱਲ੍ਹ ਹੀ ਕਰਦੇ ਸੀ ਆਪਾਂ ਗੱਲ, ਮੈਂ ਫੋਨ ਕੀਤਾ ਬਾਈ ਇੰਟਰਵਿਊ ਦਾ ਕੋਈ ਮੂਡ ਨਹੀਂ ਗਾ, ਹੈ ਨਾ।
ਹਾਂਜੀ। ਹੂੰ ਹਾਂ
ਮੈਨੂੰ ਨਿਰਾਸ਼ਾ ਵੀ ਹੋਈ ਕਿਉਂਕਿ ਉਹਨਾਂ ਬੰਦੇ ਨਾਲ ਮੇਰੀ ਗੱਲ ਹੁੰਦੀ ਸੀ, ਮੈਨੂੰ ਕਹਿੰਦਾ ਬਾਈ ਆਪਾਂ ਇੰਟਰਵਿਊ ਕਰਨੀ, ਅਸੀਂ ਚੈਨਲ ਸ਼ੁਰੂ ਕਰ ਲਿਆ।
ਹਾਂ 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 ਹੂੰ ਹਾਂ
ਮੈਂ ਚੱਲ ਕੋਈ ਗੱਲ ਨਹੀਂ। ਅਤੇ ਮੈਨੂੰ ਉਹ ਉਸ ਪੁਆਇੰਟ 'ਤੇ ਇਹ ਵੀ ਲੱਗਿਆ ਜੇ ਤੇਰੀਆਂ ਦੋ ਚਾਰ ਇੰਟਰਵਿਊਜ਼ ਹੋ ਗਈਆਂ ਹੈ ਨਾ ਤਾਂ ਕੋਈ ਵੱਡੀ ਚੀਜ਼ ਨਹੀਂ ਪਹਿਲੀ ਗੱਲ ਤਾਂ।
ਹਾਂ ਹਾਂ
ਦੂਜੀ ਚੀਜ਼ ਇਹ ਜੇ ਤੂੰ ਲੋਕਾਂ ਮਗਰ ਲੱਗ ਕੇ ਉਹ ਚੀਜ਼ ਬੰਦ ਕਰਤੀ ਕਿ ਤੈਨੂੰ ਡਰ ਪੈ ਗਿਆ, ਤਾਂ ਫਿਰ ਤਾਂ ਇੱਥੇ ਆਉਣ ਦਾ ਫਾਇਦਾ ਹੀ ਕੋਈ ਨਹੀਂ ਸੀ, ਠੀਕ ਹੈ ਨਾ
ਹਾਂ ਹਾਂ ਫਾਇਦਾ ਹੀ ਕੋਈ ਨਹੀਂ। ਬਿਲਕੁਲ ਬਿਲਕੁਲ। ਇੱਥੇ ਆਉਣ ਦਾ ਤਾਂ ਫਾਇਦਾ ਤਾਂ ਹੀ ਹੈ ਜੇ ਤੁਸੀਂ ਲੋਕਾਂ ਸਾਹਮਣੇ ਰੂਬਰੂ ਹੋਵੋਗੇ, ਦੱਸੋਗੇ ਵੀ ਮੇਰੇ ਨੂੰ ਆਹ ਚੈਲੰਜ ਸੀ ਜ਼ਿੰਦਗੀ ਦੇ, ਮੈਂ ਆਹ ਏਮ ਲੈ ਕੇ ਆਇਆ, ਇੱਥੇ ਮੈਂ ਆਹ ਕਰ ਰਿਹਾ ਗਾ।
ਬਾਈ। ਨਾਲੇ ਤੁਸੀਂ ਬਿਜ਼ਨਸ ਕਰ ਰਹੇ ਹੋ, ਤੁਸੀਂ ਦਿਖਾਓਗੇ ਲੋਕਾਂ ਨੂੰ, ਭੈਣ ਭਰਾਵਾਂ ਨੂੰ, ਫੇਰ ਹੀ ਪਤਾ ਲੱਗੂਗਾ।
ਹਾਂ, ਫੇਰ ਹੀ ਪਤਾ ਲੱਗੂਗਾ। ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਹੈ ਨਾ ਬਾਈ, ਜੇ ਇਹੀ ਮਨ 'ਚ ਡਰ ਲੈ ਕੇ ਆਏ ਹੋ ਤੁਸੀਂ ਜਾਂ ਸੋਚਦੇ ਹੋ, ਉਹ ਤਾਂ ਦੋ ਚਾਰ ਇੰਟਰਵਿਊਆਂ ਨੇ ਤੁਹਾਡਾ ਕਾਂਡ ਕਰਾ ਦੇਣਾ ਜੇ ਕਰਾਉਣਾ ਤਾਂ।
ਹੂੰ ਹਾਂ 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 ਹਾਂ
ਕੋਈ ਇਹ ਨਹੀਂ ਹੈਗਾ, ਮੈਂ ਕਹਿੰਦਾ ਵੀ ਤੁਹਾਨੂੰ ਜਿਹੜਾ ਵੀ ਬੰਦਾ ਬਾਹਰੋਂ ਵਾਪਸ ਆਇਆ ਉਹਨੂੰ ਘਰੇ ਬਹਿਣ ਦੀ ਬਜਾਏ ਚੈਨਲ ਨੂੰ ਅਪਰੋਚ ਕਰਨਾ ਚਾਹੀਦਾ।
ਹੂੰ
ਤੁਹਾਨੂੰ ਕਰ ਲਏ, ਮੈਨੂੰ ਕਰ ਲਏ, ਐਕਸ ਵਾਈ ਜ਼ੈਡ, ਜਿਹਨੂੰ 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 ਸੋ ਹਾਂ ਆਪਦੇ
ਕਿਸੇ ਨੂੰ ਵੀ ਕਰ ਲਏ, ਆਪਦੇ ਸੋਸ਼ਲ ਮੀਡੀਆ ਤੇ ਹੀ ਛੋਟੀ ਸ਼ਾਰਟ ਕੋਈ ਬਣਾ ਕੇ ਵੀਡੀਓ ਅਪਲੋਡ ਕਰ ਦੇ।
ਹਾਂ ਕੁਛ ਵੀ ਬਥੇਰੀਆਂ ਚੀਜ਼ਾਂ ਹੈਗੀਆਂ, ਤੁਸੀਂ ਮੈਸੇਜ ਤਾਂ ਦਿਓ ਤੁਸੀਂ।
ਹਾਂ ਬਿਲਕੁਲ, ਰੌਲਾ ਤਾਂ ਇਹ ਵੀ ਮੈਸੇਜ ਹੀ ਦੇਣਾ ਤੁਸੀਂ ਲੋਕਾਂ ਨੂੰ।
ਮੈਂ ਇਹ ਕਹਿੰਦਾ ਘਰੇ ਆ ਕੇ ਬੈਠੋ ਨਾ, ਉੱਥੋਂ ਤਾਂ ਹੁਣ ਚੱਲਦੇ ਆ ਬੰਦੇ, ਆਪਾਂ ਨਾਲ ਗੱਲ ਹੁੰਦੀ ਬਾਈ ਮੈਂ ਆ ਗਿਆ, ਜਾਂ ਕੋਈ ਤੁਸੀਂ ਵੀ ਗੱਲ ਕਰਦੇ ਹੋ ਨਾ, ਇੱਥੇ ਆ ਕੇ ਮੁੱਕਰ ਜਾਂਦੇ, ਉਹਦਾ ਕਾਰਨ ਕੀ ਹੁੰਦਾ, ਬੰਦੇ ਨੂੰ ਡਰ ਲੱਗਣ ਲੱਗ ਜਾਂਦਾ।
ਹਾਂ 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 ਇੱਥੇ ਆ ਕੇ ਮੁੱਕਰ ਜਾਂਦੇ ਆ। ਹੂੰ ਹਾਂ
ਬਾਈ ਜੇ ਤੁਹਾਨੂੰ ਉੱਥੇ ਨਹੀਂ ਕਿਸੇ ਨੇ ਗੋਲੀ ਮਾਰੀ, ਇੱਥੇ ਕੌਣ ਮਾਰ ਦੂਗਾ ਇੱਥੇ ਆਪਦੇ ਘਰੇ?
ਹਾਂ ਹਾਂ ਮੈਂ ਨਾ ਇੱਥੇ ਵੀ ਕਹਿ ਲਓ ਵੀ ਮੁੰਡਿਆਂ 'ਚ ਜਾਂ ਯੂਥ 'ਚ ਜਾਂ ਬੰਦਿਆਂ ਦੀ ਤਾਂਘ ਹੁੰਦੀ ਆ ਹਨਾ ਵੀ ਮੈਂ ਕੁਛ ਕਰਨਾ ਪੰਜਾਬ ਵਾਸਤੇ।
ਜੀ ਬਾਈ।
ਕਈ ਵੀਰਾਂ ਭੈਣਾਂ ਨੇ ਨਾ ਮੈਨੂੰ ਇੱਥੇ ਆ ਕੇ ਵੀ, ਮੰਨ ਲਓ ਉੱਥੋਂ ਕਨੇਡਾ ਤੋਂ ਚੜ੍ਹੇ, ਦਿੱਲੀ ਉਤਰੇ ਆਏ, ਅਗਲੇ ਦਿਨ ਘਰੇ ਜਾ ਕੇ ਮੈਨੂੰ ਕਾਲ ਕਰਤੀ ਵੀ ਅਸੀਂ ਮੁੜ ਆਏ ਆ, ਵੀ ਆਪਾਂ ਇੰਟਰਵਿਊ ਕਰਨਾ ਚਾਹੁੰਦੇ ਆ, ਆਪਾਂ ਦੱਸਣਾ ਚਾਹੁੰਦੇ ਆ। ਕਈ ਬੰਦੇ ਹੁਣ ਗੱਲ ਕਰਦੇ ਐਂਡ ਤੱਕ ਗੱਲ ਕਰਦੇ ਰਹੇ, ਪੰਜਾਬ 'ਚ ਆ ਕੇ ਵੀ ਮੈਨੂੰ ਮੈਸੇਜ ਕਰਦੇ ਰਹੇ, ਤੁਸੀਂ ਅੱਜ ਆ ਜਾਓ ਜੀ, ਕੱਲ੍ਹ ਆ ਜਾਓ ਜੀ, ਅਸੀਂ ਦੇਖਦੇ ਹਾਂ ਜੀ, ਤੁਸੀਂ ਪਹਿਲਾਂ ਆਪਦੀ ਜਿਹੜੀ ਕੋਈ ਇੰਟਰਵਿਊ ਕੀਤੀ ਆ ਉਹਦਾ ਵੀਡੀਓ ਲਿੰਕ ਭੇਜੋ, ਅਸੀਂ ਉਹ ਵੇਖਾਂਗੇ, ਫਿਰ ਡਿਸਾਈਡ ਕਰਾਂਗੇ। ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਨਾ ਇਹ ਲੱਗਦਾ ਵੀ ਇਹ ਬੰਦੇ ਨਾ ਵੀ ਸਿਰਫ ਆਪਦੇ ਤੱਕ ਇਹਨਾਂ ਨੂੰ ਹੈਗਾ ਵੀ ਪੰਜਾਬ ਦੀ ਤਰੱਕੀ ਵਾਸਤੇ ਕੋਈ ਯੋਗਦਾਨ ਨਹੀਂ ਪਾਉਣਾ ਚਾਹੁੰਦੇ।
ਨਿਰਾਸ਼ ਨਿਰਾਸ਼ਾ ਹੋ ਜਾਂਦੀ ਵੀ ਅਸੀਂ ਆ ਹਾਂ ਪੰਜਾਬ ਦੀ ਤਰੱਕੀ ਵਾਸਤੇ ਨਹੀਂ ਸੋਚ ਰਹੇ, ਬਸ ਤੁਸੀਂ ਆ ਗਏ, ਤੁਹਾਨੂੰ ਤੁਸੀਂ ਆਪਦੇ ਘਰ ਬਾਰੇ ਸੋਚ ਰਹੇ ਹੋ ਦਾ, ਉਹ ਸਭ ਤੋਂ ਮਾੜੀ ਚੀਜ਼ ਹੈ ਬਈ।
ਹੂੰ ਬਸ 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 ਬਸ। ਹਾਂਜੀ ਹਾਂਜੀ ਹਾਂਜੀ।
ਇੱਕ ਚੀਜ਼ ਇਹ ਹੈ ਬਈ, ਜੇ ਤੁਸੀਂ ਘਰੋਂ ਬਾਹਰ ਨਾ ਨਿਕਲੋਗੇ, ਸੋਸ਼ਲ ਮੀਡੀਆ 'ਤੇ ਕਿਤੇ ਨਾ ਜਾਓਗੇ, ਪਿੰਡ 'ਚ ਬਾਹਰ ਤਾਂ ਗੱਲ ਨਿਕਲ ਹੀ ਜਾਣੀ ਹੈ ਤੁਸੀਂ ਬਾਹਰੋਂ ਆਏ ਹੋ, ਠੀਕ ਹੈ।
ਹੂੰ ਹਾਂ, ਬਾਹਰੋਂ ਆਏ, ਬਿਲਕੁਲ ਬਿਲਕੁਲ।
ਤੁਹਾਡਾ ਐਕਸੈਂਟ, ਤੁਹਾਡਾ ਰਹਿਣਾ ਬਹਿਣਾ, ਤੁਹਾਡਾ ਹਰ ਚੀਜ਼ ਨੇ ਦੱਸ ਦੇਣਾ ਬੰਦਾ ਬਾਹਰੋਂ ਆਇਆ।
ਜੀ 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 ਜੀ।
ਤੁਸੀਂ ਇਸ ਚੀਜ਼ ਨੂੰ ਲੁਕਾ ਕੇ ਨਹੀਂ ਰੱਖ ਸਕਦੇ, ਤੁਹਾਨੂੰ ਕਿਤੇ ਨਾ ਕਿਤੇ ਐਕਸਪੋਜ਼ ਕਰਨਾ ਹੀ ਪੈਣਾ।
ਹੂੰ
ਆਰੇ ਦਰਬਾਰੇ ਸਰਕਾਰੀ ਕਿਤੇ ਵੀ ਜਾਓਗੇ, ਜੇ ਤੁਹਾਨੂੰ ਕਿਸੇ ਨੇ ਲੱਭਣਾ ਨਾ, ਉਹਨੇ ਤੁਹਾਨੂੰ ਲੱਭ ਹੀ ਲੈਣਾ।
ਬਿਲਕੁਲ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਘਰੇ ਲੁਕਣ ਦਾ ਕੋਈ ਫਾਇਦਾ ਨਹੀਂ ਗਾ। ਜਿਵੇਂ ਕਹਿੰਦੇ ਹੁੰਦੇ ਲੁਕਣ ਨਾਲ ਤਾਂ, ਜਿਵੇਂ ਕਹਿੰਦੇ ਹੁੰਦੇ ਤੁਹਾਨੂੰ ਤਾਂ ਮੌਤ ਦਾ ਡਰ ਤੁਸੀਂ ਆ ਕੇ ਬਣਾ ਲਿਆ ਆਪਦੇ ਆਪ ਨੂੰ, ਠੀਕ ਹੈ।
ਹਾਂ, ਬਿਲਕੁਲ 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 ਬਿਲਕੁਲ।
ਜੇ ਤੁਸੀਂ ਇਹ ਸੋਚਦੇ ਹੋ ਅਸੀਂ ਬਾਈ ਨਾਲ ਗੱਲ ਕੀਤੀ, ਤੁਹਾਡੇ ਨਾਲ ਗੱਲ ਕੀਤੀ, ਆ ਗਏ, ਆ ਕੇ ਘਰੇ ਬਹਿ ਗਏ, ਤੁਸੀਂ ਯਾਰ ਬਾਕੀ ਭੈਣ ਭਰਾਵਾਂ ਨੂੰ ਵੀ ਸੁਨੇਹਾ ਦਿਓ, ਉਹਨਾਂ ਨੂੰ ਦੱਸੋ ਵੀ ਅਸੀਂ ਆ ਗਏ ਹਾਂ ਭਾਈ, ਤੁਸੀਂ ਵੀ ਆਓ, ਆਹ ਅਸੀਂ ਚੈਲੰਜ ਫੇਸ ਕੀਤੇ, ਆਹ ਕਨੇਡਾ ਦੀ ਸੱਚਾਈ ਹੈ ਜਾਂ ਆਹ ਚੀਜ਼ਾਂ ਹੈਗੀਆਂ।
ਹੂੰ ਹੂੰ ਹਾਂ ਹੂੰ ਹੂੰ
ਜੇ ਅਸੀਂ ਕੁਛ ਗਲਤ ਦੱਸ ਰਹੇ ਹਾਂ ਤਾਂ ਤੁਸੀਂ ਸਾਨੂੰ ਦਰੁਸਤ ਕਰ ਸਕਦੇ ਹੋ। ਤੁਸੀਂ ਸਾਨੂੰ ਕਹਿੰਦੇ ਹੋ ਕਿ ਸਾਨੂੰ ਦੱਸੋ, ਇੰਟਰਵਿਊ ਲਿੰਕ ਭੇਜੋ, ਹਨਾ।
ਹੂੰ
ਆਪਾਂ ਬੇਸਿਕਲੀ ਕਿਸੇ ਨੂੰ ਵੀ ਫੋਨ ਕਰਦੇ ਹਾਂ, ਆਪਾਂ ਇਹ ਕੰਸੈਪਟ ਹੀ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕੀ ਗੱਲਾਂ ਕਰਨੀਆਂ।
ਹਾਂ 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 ਹਾਂ
ਹੋਰ ਤਾਂ ਇਹਦੇ ਵਿੱਚ ਕੋਈ ਬਾਹਲੀ ਵੱਡੀ ਚੀਜ਼ ਤਾਂ ਹੈ ਨਹੀਂ ਵੀ ਆਪਾਂ ਕੁਛ ਉਹਨਾਂ ਨੂੰ ਤੋਂ ਉਹਨਾਂ ਪਰਸਨਲ ਚੀਜ਼ਾਂ ਪੁੱਛ ਰਹੇ, ਤੂੰ ਕਿੰਨੇ ਲੱਖ ਰੁਪਈਆ ਲੈ ਕੇ ਆਇਆ, ਜਾਂ ਤੁਹਾਡੀ ਕੋਈ ਫਾਈਨੈਂਸ਼ੀਅਲ ਸਿਚੁਏਸ਼ਨ ਚੀਜ਼ ਪੁੱਛ ਰਹੇ ਹਨਾ।
ਬਿਲਕੁਲ ਬਿਲਕੁਲ। ਹੂੰ ਹਾਂ, ਨਾਲੇ ਇੱਕ ਹੋਰ ਗੱਲ ਆ ਔਲਖ ਸਾਹਿਬ, ਵੀ ਤੁਹਾਡਾ ਜਾਂ ਮੇਰਾ ਵੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ।
ਉਹ ਚੀਜ਼ਾਂ ਤਾਂ ਆਪਾਂ ਜਾ ਹੀ ਨਹੀਂ ਰਹੇ ਜੀ।
ਸਿਰਫ ਇੱਕ ਮੋਟਿਵ ਆ ਵੀ ਕੋਈ ਪੋਜ਼ਿਟਿਵ ਚੀਜ਼ ਲੋਕਾਂ ਤੱਕ ਪਹੁੰਚੇ। ਸਾਨੂੰ ਇਹ ਕੋਈ ਮਤਲਬ ਨਹੀਂ ਵੀ ਅਸੀਂ ਵੱਧ ਇੰਟਰਵਿਊਆਂ ਕਰਨੀਆਂ ਤੇ ਵੱਧ YouTube ਤੇ ਚੜਾਉਣੀਆਂ, YouTube ਤੋਂ ਜਿਹੜੀ ਇਨਕਮ ਆਊਗੀ ਉਹਦੇ ਨਾਲ ਹੀ ਸਾਡਾ ਘਰ ਚੱਲਣਾ।
ਨਹੀਂ ਨਹੀਂ,
ਵੀ ਪਰਮਾਤਮਾ ਦਾ ਸ਼ੁਕਰ ਆ, ਅਸੀਂ ਦੋਨੇ ਟਾਈਮ ਸ਼ੁਕਰਗੁਜ਼ਾਰ ਕਰਦੇ ਪਰਮਾਤਮਾ ਨੇ ਵੀ ਸਾਡੀ ਰੋਟੀ ਦਿੱਤੀ ਆ ਸਾਨੂੰ, ਸੋਹਣਾ ਜੁਗਾੜ ਚੱਲੀ ਜਾਂਦਾ।
ਰੋਟੀ ਪਾਣੀ ਦਾ ਸੋਹਣੇ ਸੋਹਣੀ ਰੋਟੀ ਖਾਂਦੇ। ਬਿਲਕੁਲ।
YouTube ਸਾਡੀ ਚੱਲੇ ਚਾਹੇ ਨਾ ਚੱਲੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਾਨੂੰ ਇਹ ਆ ਵੀ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਕੀ ਕਰ ਸਕਦੇ ਹਾਂ, ਅਸੀਂ ਉਹ ਸੋਚਦੇ ਹਾਂ।
ਤੁਸੀਂ ਇਹ ਹਿਸਾਬ ਲਾਓ ਬਈ, ਹੁਣ ਚਲੋ ਕਈ ਬੰਦੇ ਆਪਣੇ ਸਰਕਲ 'ਚ ਹੈਗੇ ਜਿਹੜੇ ਬੰਦੇ ਇਸ ਚੀਜ਼ ਨਾਲ ਨਹੀਂ ਸੀ ਜੁੜੇ, ਜਿਹੜੇ ਰਿਵਰਸ ਮਾਈਗ੍ਰੇਸ਼ਨ ਦੀ ਇੰਟਰਵਿਊ ਜਾਂ ਗੱਲ ਨਹੀਂ ਸੀ ਕਰਦੇ, ਹਨਾ।
ਹੂੰ ਹੂੰ
ਹੁਣ ਜੀ ਵੀ ਸਟਵਾਲ ਬਾਈ, ਉਹਨਾਂ ਨੇ ਮੇਰੀ ਵੀ ਕੀਤੀ, ਬਲਕਾਰ ਬਾਈ ਦੀ ਵੀ ਕੀਤੀ।
ਹਾਂਜੀ
ਹੁਣ ਉਹਨਾਂ ਨੂੰ ਇਸ ਪਾਸੇ ਇੰਟਰਸਟ ਹੈ, ਮੈਂ ਹੋਰ ਵੀ ਪੰਜਾਬ ਰਿਲੇਟਡ ਕਰਾਂ, ਹਨਾ।
ਹੂੰ ਹਾਂਜੀ
ਰਤਨ ਬਾਈ ਹੈ, ਰਤਨ ਬਾਈ ਗੱਲ ਕਰਦੇ ਆ, ਹਨਾ। ਹੋਰ ਵੀ ਕਿੰਨੇ ਆਪਣੇ ਚੈਨਲ ਆ, ਮੈਂ ਕਿਸੇ ਦਾ ਸ਼ਾਇਦ ਨਾਮ ਹੀ ਭੁੱਲ ਗਿਆ ਹੋਵਾਂ, ਹਨਾ।
ਜੀ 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 ਹੂੰ
ਸਾਰੇ ਜਾਣੇ ਜਿੰਨਾ ਕੁ ਰੋਲ ਜ਼ੋਰ ਹੈਗਾ, ਜੇ ਕੋਈ ਨਹੀਂ ਵੀ ਕਰਦਾ, ਆਪਣੇ ਨਾਲ ਰਲ ਕੇ ਉਹਨਾਂ ਨੂੰ ਇਹ ਗੱਲ ਸਮਝ ਆਈ ਯਾਰ ਪੰਜਾਬ ਵਾਸਤੇ ਕੁਛ ਕਰੀਏ, ਹਨਾ, ਤਾਂ ਉਹ ਚੀਜ਼ਾਂ ਕਰ ਰਹੇ।
ਹੂੰ ਹਾਂ ਜੀ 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 ਹਾਂ
ਜਾਂ ਕੋਈ ਵੀ ਇੰਟਰਵਿਊ ਐਕਸ ਵਾਈ ਜ਼ੈਡ ਕਿਸੇ ਬੰਦੇ ਦੀ, ਲਾਡੀ ਕਾਂਗੜ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਬਾਈ ਨਾਲ ਸੀਗੀ, ਉਹਦੇ ਨਾਲ ਹਾਂ ਝਿੰਜਰ ਨਾਲ, ਹਨਾ।
ਹੂੰ ਹੂੰ ਹੂੰ
ਉਹ ਵੀ ਗੱਲ ਕਹਿ ਰਿਹਾ ਸੀ, ਕਹਿੰਦਾ ਯਾਰ ਮੈਂ ਕਿਤੇ ਵੀ ਜਾਂਦਾ ਰਹਾਂ, ਪੰਜਾਬ ਮੇਰੇ ਖੂਹ ਪਾਉਂਦਾ, ਹਨਾ।
ਹਾਂ
ਕੋਈ ਆਪਣੇ ਉਹਦੀ ਗਿੱਲ ਰੌਂਤੇ ਦੀ ਕੋਈ ਇੰਟਰਵਿਊ ਲੈ ਲਓ, ਸਿਮਰਨਜੋਤ ਮੱਕੜ ਦੀ ਲੈ ਲਓ, ਕਿਸੇ ਬੰਦੇ ਦੀ ਵੀ ਲੈ ਲਓ, ਹਰ ਥਾਂ ਕਿਤੇ ਨਾ ਕਿਤੇ ਇੱਕ ਪੁਆਇੰਟ ਤੇ ਆ ਕੇ ਪੰਜਾਬ ਦੀ ਗੱਲ ਹੋਣੀ ਹੋਣੀ ਹੈ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੋਣੀ ਹੋਣੀ ਹੈ।
ਹੂੰ ਹੂੰ ਹੋਣੀ ਹੋਣੀ ਆ। ਹੂੰ
ਇਹ ਨਹੀਂ ਵੀ ਅਸੀਂ ਇਕੱਲੇ ਹੀ ਗੱਲ ਕਰ ਰਹੇ ਹਾਂ, ਹਰ ਬੰਦਾ ਇਹ ਗੱਲ ਕਰ ਰਿਹਾ, ਇਹ ਜ਼ਰੂਰੀ ਆ।
ਹੂੰ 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 ਇੱਕ ਮੈਨੂੰ ਹੋਰ ਦੱਸੋ, ਬੇਟਾ ਤੇ ਤੁਹਾਡੀ ਵਾਈਫ ਹੁਣ ਕਹਿ ਲਓ ਵੀ ਐਡਜਸਟਮੈਂਟ ਹੋ ਗਈ ਉਹਨਾਂ ਦੀ ਪ੍ਰੋਪਰ?
ਹਾਂ, ਐਡਜਸਟਮੈਂਟ ਵਾਈਫ ਦੀ ਤਾਂ ਬਾਈ ਕੋਈ ਪ੍ਰੋਬਲਮ ਨਹੀਂ ਹੈਗੀ। ਬੇਟਾ ਹਜੇ ਤੁਸੀਂ ਇਹ ਲਾ ਲਓ ਹੰਡਰਡ ਚੋਂ ਸੈਵਨਟੀ ਏਟੀ ਪਰਸੈਂਟ ਢਲ ਗਿਆ ਢਲ ਗਿਆ ਉਹਦਾ ਬਸ ਮੇਨ ਚੀਜ਼ ਹੈ, ਸਕੂਲ 'ਚ ਕੋਈ ਪ੍ਰੋਬਲਮ ਨਹੀਂ।
ਟਲ ਗਿਆ। ਹੂੰ
ਸਕੂਲ ਪੰਜਾਬੀ, ਹਾਂ।
ਪੰਜਾਬੀ ਤੇ ਪਕੜ ਬਣ ਗਈ?
ਉਹ ਪੰਗਾ ਕੀ ਪੈਂਦਾ, ਕਈ ਜਵਾਕ ਨਾ ਸਕੂਲ 'ਚ ਹਿੰਦੀ ਬੋਲਦੇ ਆ, ਉਹਦਾ ਇਹ ਪੰਗਾ ਪੈ ਜਾਂਦਾ, ਘਰੇ ਵੀ ਨਹੀਂ ਉਹਨਾਂ ਦੇ ਪਤਾ ਨਹੀਂ ਕੋਈ ਬੋਲਦਾ ਕਿ ਨਹੀਂ ਬੋਲਦਾ ਪੰਜਾਬ 'ਚ ਰਹਿ ਕੇ।
ਅੱਛਾ। ਹਾਂ ਹਾਂ
ਉਹ ਕਈ ਵਾਰੀ ਕੀ ਪੰਗਾ ਪੈ ਜਾਂਦਾ, ਗੱਲ ਕਰਦੇ ਕਰਦੇ ਪੰਜਾਬੀ ਸ਼ੁਰੂ ਹੁੰਦੀ ਹੈ, ਹਿੰਦੀ ਚੱਲ ਪੈਂਦੀ ਹੈ, ਹਿੰਦੀ ਜਦੋਂ ਭੁੱਲ ਜਾਂਦਾ ਫਿਰ ਇੰਗਲਿਸ਼ ਇੰਗਲਿਸ਼ ਚੱਲ ਪੈਂਦੀ ਹੈ।
ਹੂੰ ਅੱਛਾ। ਹਾਂ, ਛੋਟਾ ਨਾ ਅਜੇ।
ਛੋਟਾ ਹੈ ਸੱਤ ਸਾਲ ਦਾ, ਸੋ ਮੇਰੇ ਹਿਸਾਬ ਨਾਲ ਸਾਲ ਦੋ ਸਾਲ ਉਹਨੂੰ ਲੱਗਣਗੇ ਇਸ ਚੀਜ਼ ਨੂੰ ਸਮਝਣ ਵੀ ਪੰਜਾਬੀ ਇੱਕ ਅੱਡ ਲੈਂਗੁਏਜ ਹੈ, ਹਿੰਦੀ ਅੱਡ ਲੈਂਗੁਏਜ ਹੈ ਤੇ ਇੰਗਲਿਸ਼।
ਹਾਂ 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 ਸੰਦ ਪੈੜੇ ਸਮਝ ਆ ਗਏ ਵੀ ਆ ਟਰੈਕਟਰ ਆ, ਟਰਾਲੀ ਆ, ਬਲਦ ਆ, ਗੱਡੀ ਆ, ਮੱਝਾਂ ਆ, ਗਾਵਾਂ।
ਸੰਦ ਸੰਦ ਸੰਦ
ਜਿਵੇਂ ਬਾਹਰਲਿਆਂ ਨੂੰ ਹੁੰਦਾ ਨਾ, ਉਹ ਬਲਦ ਨੂੰ ਬਲਾਦੀ ਦੱਸਦੇ ਆ ਕੇ।
ਸੰਦ ਸੰਦੇੜੇ, ਨਹੀਂ ਨਹੀਂ ਸੰਦ ਨਹੀਂ ਨਹੀਂ ਸੰਦ ਸੰਦੇੜੇ ਤਾਂ ਤੁਸੀਂ ਇਹ ਹਿਸਾਬ ਲਾ ਲਓ, ਉਹਦੇ ਆਖਣ ਵਾਂਗੂ ਘੱਟੋ ਘੱਟ ਮੇਰੇ ਹਿਸਾਬ ਨਾਲ ਤੀਹ ਚਾਲੀ ਤਾਂ ਖੇਡਣ ਵਾਲੇ ਟਰੈਕਟਰ।
ਮੈਂ ਰੋਟੀ ਮੰਗਦਾ ਐ ਤਾਂ ਨਹੀਂ ਬੋਲਦਾ?
ਨਹੀਂ ਨਹੀਂ, ਐ ਨਹੀਂ ਬੋਲਦਾ।
ਬਸ ਠੀਕ ਆ।
ਜਾਂ ਮੰਮਾ ਰੋਟੀ ਪਾ ਦਿਓ ਹੈ ਨਾ, ਜਾਂ ਪਾਣੀ ਪਾ ਦਿਓ ਮੈਨੂੰ, ਜਾਂ ਮੈਂ ਰੋਟੀ ਖਾਣੀ ਹੈ, ਭੁੱਖ ਲੱਗੀ ਹੈ ਨਾ।
ਹਾਂ ਹਾਂ ਹਾਂ, ਮੈਂ ਰੋਟੀ ਖਾਣੀ ਮੰਗਦਾ ਇਹ ਨਹੀਂ ਕਹਿੰਦਾ।
ਨਹੀਂ, ਉਹ ਕਨੇਡਾ ਵਾਲੇ ਛੋਟੇ ਜਵਾਕ ਕਹਿੰਦੇ ਆ, ਉਹ ਵੀ ਕਿਸੇ ਦੇ ਮਗਰ ਲੱਗ ਲੱਗ ਕੇ ਕਰ ਕਰਨ ਲੱਗ ਜਾਂਦੇ ਆ। ਉਹਨਾਂ ਦੇ ਉਹਨਾਂ ਦਾ ਵੀ ਕੋਈ ਉਹ ਨਹੀਂ, ਉਹਨਾਂ ਦੇ ਵਿਚਾਰਿਆਂ ਦੀ ਕੋਈ ਉਹ ਨਹੀਂ ਹੈਗੀ।
ਹਾਂ।
ਤੁਹਾਨੂੰ ਅੱਜ ਇੱਕ ਹੋਰ ਗੱਲ ਮੈਂ ਇਸ ਗੱਲ ਤੋਂ ਪਛਾਣ ਲੈ ਕੇ ਜਾਣਾ, ਮੈਨੂੰ ਨਾ ਫੋਨ ਆਇਆ, ਹੋ ਗਏ ਦੋ ਕੁ ਹਫ਼ਤੇ ਪਹਿਲਾਂ ਦੀ ਗੱਲ ਆ।
ਹੂੰ
ਮੁੰਡਾ ਕੈਨੇਡਾ ਬੋਰਨ ਰੇਜ਼ਡ, ਤੀਜੀ ਪੀੜ੍ਹੀ ਹੈ, ਮੋਗੇ ਦੇ ਨਾਲ ਪਿੰਡ ਹੈ, ਅਤੇ ਉਹਦੇ ਦਾਦਾ ਜੀ ਪਹਿਲਾਂ ਹੀ ਜਾਂਦੇ ਰਹੇ ਸੀ, ਮਤਲਬ ਏਟੀਜ਼ ਊਟੀਜ਼ 'ਚ ਹੀ ਜਾਂਦੇ ਰਹੇ ਸੀਗੇ।
ਹੂੰ ਠੀਕ ਹੈ। ਹੂੰ ਰਾਈਟ।
ਤੀਜੀ ਪੀੜ੍ਹੀ ਚੱਲ ਰਹੀ ਹੈ। ਮੁੰਡੇ ਦੀ ਉਮਰ ਹੈਗੀ ਸਤਾਈ ਕੁ ਸਾਲ।
ਹੂੰ
ਉਹਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਬਾਈ ਮੈਂ ਕੈਨੇਡਾ ਬੋਰਨ। ਮੈਨੂੰ ਅਚੰਭਾ ਆਇਆ ਥਾ, ਤੀਜੀ ਪੀੜ੍ਹੀ ਮੈਨੂੰ ਫੋਨ ਕਰ ਰਹੀ ਹੈ ਨਾ, ਤੁਹਾਡੀ ਇੰਟਰਵਿਊ ਦੇਖੀ ਆ, ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂ ਹਾਂ।
ਮੈਂ ਕਿਹਾ ਬਾਈ ਤੁਸੀਂ ਕੌਣ ਹੋ? ਉਹਦੇ ਬਾਰੇ ਮੈਂ ਪੁੱਛਣ ਲੱਗ ਗਿਆ।
ਹੂੰ
ਕਹਿੰਦਾ ਮੇਰੇ ਦਾਦੇ ਕੋਲੇ ਆਪਣੇ ਮੋਗੇ ਦੇ ਨਾਲ ਪਿੰਡ ਸੀ, ਸੌ ਕਿੱਲਾ ਜ਼ਮੀਨ ਸੀ।
ਅੱਛਾ ਜੀ।
ਜਦੋਂ ਮੇਰੇ ਫਾਦਰ ਨੇ ਡਿਸਾਈਡ ਕਰ ਲਿਆ ਮੈਂ ਉੱਥੇ ਰਹਿਣਾ, ਸੌ ਦੀ ਸੌ ਕਿੱਲਾ ਚੱਕਤੀ, ਠੀਕ ਹੈ, ਪਿੰਡ ਵਾਲਾ ਘਰ ਵੀ ਚੱਕਤਾ।
ਹਾਂ ਹਾਂ। ਓਹੋ ਹੋ। ਹਾਂ।
ਹੁਣ ਕਹਿੰਦਾ ਸਾਡਾ ਕੁਛ ਨਹੀਂ ਗਾ ਇੱਥੇ। ਮੈਂ ਉਹਦੇ ਫਾਦਰ ਨੂੰ ਕਹਿੰਦਾ ਚੱਲੀਏ, ਉਹ ਉਦੋਂ ਦਾ ਉੱਧਰ ਜੇ ਗਿਆ ਬਸ।
ਹੂੰ ਹਾਂ
ਉਹ ਕਹਿੰਦਾ ਵੀ ਕਹਿੰਦਾ ਨਾ ਵੀ ਆਪਾਂ ਤਾਂ ਇੱਥੇ ਮਰਾਂਗੇ, ਮਤਲਬ ਉਹ ਪੰਜਾਬ ਨੂੰ ਛੱਡ ਹਥਿਆਰ ਸਿੱਟੀ ਬੈਠਾ।
ਹਾਂ। ਹਥਿਆਰ ਸਿੱਟ ਤੇ ਉਹਨੇ। ਹਾਂ
ਮੈਨੂੰ ਕਹਿੰਦਾ ਬਾਈ ਮੈਂ ਆਉਣਾ ਚਾਹੁੰਦਾ, ਤੁਸੀਂ ਮੈਨੂੰ ਦੱਸੋ ਮੈਂ ਮਤਲਬ ਕਿਵੇਂ ਸੈੱਟ ਕਰ ਸਕਦਾ, ਕਿਵੇਂ ਰਹਿ ਸਕਦਾ, ਕਿੰਨੀ ਕੁ ਇਨਕਮ ਚਾਹੀਦੀ ਹੈ।
ਹਾਂ ਹਾਂ। ਹੂੰ ਹਾਂ।
ਮੈਂ ਆਪਦੇ ਪਿੰਡ, ਮੈਂ ਕਿਹਾ ਇੰਡੀਆ ਕਹਿੰਦਾ ਦੋ ਵਾਰੀ ਆਇਆ ਦਰਬਾਰ ਸਾਹਿਬ ਮੱਥਾ ਟੇਕਣਾ, ਦੋਵੇਂ ਸਰਾਂ 'ਚ ਰਿਹਾ ਕਹਿੰਦਾ।
ਹੂੰ ਹਾਂ।
ਅਤੇ ਕਹਿੰਦਾ ਮੈਂ ਸਿਸਟਮ ਕਿਵੇਂ ਸੈੱਟ ਕਰ ਸਕਦਾ, ਮੈਂ ਪੰਜਾਬ ਰਹਿਣਾ ਚਾਹੁੰਦਾ, ਮੈਨੂੰ ਪੰਜਾਬ 'ਚ ਰਹਿ ਕੇ ਕੀ ਪ੍ਰੋਬਲਮਸ ਆਉਣਗੀਆਂ ਹੈ ਨਾ।
ਹੂੰ ਹਾਂ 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 ਹਾਂ।
ਮੈਨੂੰ ਬੜਾ ਚੰਗਾ ਲੱਗਿਆ। ਮੈਂ ਕਿਹਾ ਯਾਰ ਕਿਸੇ ਬੰਦੇ ਨੇ ਫੋਨ, ਤੀਜੀ ਪੀੜ੍ਹੀ ਨੇ ਮੈਨੂੰ ਫੋਨ ਕੀਤਾ ਕਿ ਬਾਈ ਮੈਂ ਇੱਥੇ ਆਉਣਾ ਚਾਹੁੰਦਾ।
ਹੂੰ
ਜਿਹੜੇ ਬੰਦਾ ਜੰਮਿਆ ਨਹੀਂ, ਪਲਿਆ ਨਹੀਂ, ਵੱਡਾ ਨਹੀਂ ਹੋਇਆ, ਕਹਿੰਦਾ ਮੈਨੂੰ ਪੰਜਾਬ ਦਾ ਮੋਹ ਆਉਂਦਾ, ਕਹਿੰਦਾ ਮੈਂ ਹੌਲੀ ਹੌਲੀ ਮੈਂ ਇਹ ਸੋਚਦਾ ਮੈਂ ਪਿੰਡ 'ਚ ਘਰ ਪਾਵਾਂ।
ਹਾਂ ਫਿਰ। ਹਾਂ ਬਿਲਕੁਲ। ਹਾਂ ਹਾਂ
ਮੇਰੀ ਕਹਿੰਦਾ ਫਿਓਂਸੇ ਵੀ ਤਿਆਰ ਹੈ, ਯੂ ਐਸ ਦੀ ਕਿਸੇ ਕੰਪਨੀ ਦੀ I T company ਚੰਗੀ ਜੋਬ ਕਰਦਾ, ਲੱਖ ਡਾਲਰ ਤਨਖਾਹ, ਕਹਿੰਦਾ ਮੈਂ ਇੱਥੇ ਬਹਿ ਕੇ ਵੀ ਕਰ ਸਕਦਾ, ਰਿਮੋਟਲੀ ਕਰਨੀ ਆ।
ਹਾਂ। ਠੀਕ ਆ। ਹਾਂ। ਹੂੰ
ਅਤੇ ਕਹਿੰਦਾ ਮੈਂ ਪਿੰਡ ਜ਼ਮੀਨ ਲੈਣਾ ਚਾਹੁੰਦਾ, ਪਿੰਡ ਘਰ ਪਾਉਣਾ ਚਾਹੁੰਦਾ, ਇੱਥੇ ਰਹਿਣਾ ਚਾਹੁੰਦਾ।
ਹੂੰ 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 ਹੂੰ।
ਮੈਨੂੰ ਬੜੀ ਚੰਗੀ ਚੀਜ਼ ਲੱਗੀ ਇਹ। ਮੈਨੂੰ ਨਾ ਜਿਵੇਂ ਕਹਿੰਦੇ ਹੁੰਦੇ ਕਦੇ ਕਦੇ ਤੁਹਾਨੂੰ ਆਪਦੇ ਆਪ 'ਤੇ ਪ੍ਰਾਊਡ ਹੁੰਦਾ ਯਾਰ ਵੀ ਹਾਂ ਅਸੀਂ ਕਿਸੇ ਬੰਦੇ ਨੂੰ ਇਸ ਲੈਵਲ ਤੱਕ ਪਹੁੰਚ ਗਏ ਕਿ ਤੀਜੀ ਪੀੜ੍ਹੀ ਸਾਨੂੰ ਫੋਨ ਕਰਦੇ ਆ ਨਾ।
ਹਾਂ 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 ਹਾਂ।
ਦੂਜੀ ਇੱਕ ਚੀਜ਼ ਹੋਰ ਪੋਜ਼ੀਟਿਵ ਚੀਜ਼, ਘਰੇ ਲੋਕਾਂ ਦਾ ਆਉਣ ਦਾ ਰੁਝਾਨ ਬਹੁਤ ਵੱਧ ਗਿਆ ਬਈ।
ਹੂੰ
ਅੱਗੇ ਕੀ ਹੁੰਦਾ ਸੀ, ਫੋਨ ਕਾਲ ਹੀ ਆਉਂਦੇ ਸੀਗੇ ਬਈ ਆਵਾਂਗੇ ਹੈ ਨਾ, ਜਾਂ ਮਿਲ ਕੇ ਜਾਵਾਂਗੇ।
ਠੀਕ ਹੈ। ਹੂੰ
ਹੁਣ ਲੇਟਲੀ ਲੇਟਲੀ ਤੁਸੀਂ ਇਹ ਹਿਸਾਬ ਲਾ ਲਓ ਦਸ ਪੰਦਰਾਂ ਬੰਦੇ ਮਤਲਬ ਘਰੇ ਆ ਗਏ ਇੱਕ, ਅਤੇ ਜਿਹੜੇ ਬੰਦਿਆਂ ਨੂੰ ਮੈਂ ਜਾਣਦਾ ਹੀ ਨਹੀਂ, ਕਈ ਮੈਨੂੰ ਅਚੰਭਾ ਉਹਨਾਂ ਤੋਂ ਹੁੰਦਾ ਜਿਹੜੇ ਫੋਨ ਕਰਕੇ ਆਉਂਦੇ, ਚਲੋ ਉਹ ਤਾਂ ਪਤਾ ਆਪਣੇ ਘਰੇ ਆ ਰਿਹਾ ਆ।
ਹੂੰ ਹਾਂ ਹਾਂ
ਲੇਟਲੀ ਨਾ ਆ ਮੈਂ ਤੁਸ਼ਾਰ ਨਾਲ ਵੀ ਗੱਲ ਕਰਦਾ ਸੀ, ਚੰਡੀਗੜ੍ਹ ਸੀਗੇ ਅਤੇ ਆਪਣਾ ਉਹਨਾਂ ਦਾ ਭਗਤੇ ਭਾਈ ਕੋਲੇ ਪਿੰਡ ਆ ਕੋਈ, ਅਤੇ ਭਗਤੇ ਭਾਈ ਕੋਲੇ ਪਿੰਡ ਆ, ਸਵੇਰੇ ਸਾਢੇ ਛੇ ਗਰੀਬ ਪਰਿਵਾਰ ਸੀਗਾ ਕੋਈ, ਰਿਵਰਸ ਮਾਈਗ੍ਰੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ।
ਹਾਂ। ਹੂੰ ਠੀਕ ਹੈ। ਹੂੰ ਹਾਂ
ਇੰਟਰਵਿਊਜ਼ ਵੇਖੀਆਂ, ਪਰਿਵਾਰ ਬਾਰੇ ਸੁਣਿਆ, ਮੇਰੇ ਬਾਰੇ ਜਾਣਿਆ, ਉਹਨਾਂ ਨੂੰ ਬੜੀ ਚੰਗੀ ਚੀਜ਼ ਲੱਗੀ, ਬੰਦਾ ਬਾਹਰੋਂ ਆਇਆ, ਰਹਿਣ ਆਇਆ, ਦਾਦੇ ਦਾ ਟਰੈਕਟਰ ਲੈ ਕੇ ਆਇਆ, ਸਾਰੀਆਂ ਚੀਜ਼ਾਂ ਉਹਨਾਂ ਨੇ ਵੇਖੀਆਂ ਕੀਤੀਆਂ ਨਾ।
ਹਾਂ ਹਾਂ ਹਾਂ। ਹੂੰ ਹੂੰ
ਉਹਨਾਂ ਨੇ ਸਾਢੇ ਛੇ ਵਜੇ ਚੱਲੇ, ਮੁੰਡੇ ਦੀ ਉਮਰ ਹੋਊਗੀ ਕੋਈ ਪੰਦਰਾਂ ਸੋਲਾਂ ਸਾਲ, ਆਪਦੇ ਫਾਦਰ ਨੂੰ ਕਹਿੰਦਾ ਵੀ ਚੱਲ ਮੋਟਰਸਾਈਕਲ ਤੇ ਚੱਲੀਏ ਆਪਾਂ।
ਹੂੰ।
ਉਹਨਾਂ ਨੇ ਦੋ ਫੋਟੋ ਲਈਆਂ, ਇੱਕ ਫੋਟੋ ਆਪਣੇ ਬਾਬਾ ਜੀ ਦੀ ਸੀ, ਇੱਕ ਫੋਟੋ ਵੱਡੀ ਫੋਟੋ ਉਹਦੇ ਵਿੱਚ ਦਾਦਾ ਜੀ ਹੈ, ਟਰੈਕਟਰ ਦੀ ਹੈ, ਮੈਂ ਆ, ਸਾਰੇ ਫੈਮਿਲੀ ਹੈ ਮਤਲਬ ਸਾਡੇ, ਉਹ ਉਹਦੇ ਚ ਮਲਟੀ ਪਿਕਚਰ ਦਾ ਉਹ ਲੈ ਕੇ ਆਇਆ ਹਨਾ।
ਹੂੰ। ਹਾਂ। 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 ਹੂੰ।
ਮੈਨੂੰ ਬੜੀ ਖੁਸ਼ੀ ਹੋਈ, ਮੈਂ ਕਿਹਾ ਯਾਰ ਪਰਮਾਤਮਾ ਨੇ ਐਸ ਲਾਇਕ ਕਰਤੇ, ਜਾਂ ਇਹ ਚੀਜ਼ ਸਾਡੇ ਜਿਹੜੇ ਲੋਕ ਹੁੰਦੇ ਆ ਨਾ ਬਾਈ, ਪਰਮਾਤਮਾ ਦੀ ਕਚਹਿਰੀ ਹੁੰਦੀ ਹੈ ਹਨਾ, ਵੀ ਉਹਨਾਂ ਚੀਜ਼ਾਂ ਨੇ ਸਾਨੂੰ ਐਕਸੈਪਟ ਕਰ ਲਿਆ ਕਿ ਅਸੀਂ ਕੁਝ ਕਰ ਰਹੇ ਹਾਂ, ਅਸੀਂ ਕੁਝ ਚੰਗਾ ਕਰ ਰਹੇ ਹਾਂ।
ਹਾਂ। ਹਾਂਜੀ, ਬਿਲਕੁਲ। ਹਾਂ। ਹਾਂ, ਜੋ ਤੁਸੀਂ ਕਰ ਰਹੇ ਹੋ ਚੰਗਾ, ਉਹਦਾ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ।
ਸਭ ਤੋਂ ਵੱਡੀ ਚੀਜ਼ ਹਾਂ, ਸਭ ਤੋਂ ਵੱਡੀ ਚੀਜ਼ ਮੈਨੂੰ ਇਹ ਖੁਸ਼ੀ ਹੁੰਦੀ ਹੈ।
ਹੂੰ।
ਹੁਣ ਸਾਡੇ ਅਸੀਂ ਨਾ ਕੱਲ ਆਪਣੇ ਚੈਨਲ ਬਾਰੇ ਇੰਟਰੋ ਸ਼ੂਟ ਕਰਦੇ ਸੀ, ਸਾਡੇ ਜਿਹੜੇ ਕੰਮ ਕਰਦੇ ਆਂਟੀ ਪਰਾਂ ਖੜੇ, ਇਹ ਆਪਣਾ ਡਰੋਨ ਚਲਾਈ ਜਾਂਦੇ ਸੀਗੇ ਹਨਾ, ਉਹ ਖੜ ਗਏ ਤੇ ਉਹ ਕਹਿੰਦੇ ਅੱਜ ਕੀ ਕਰੀ ਜਾਂਦੇ?
ਹੂੰ। ਹੂੰ। ਹਾਂ। ਹੂੰ।
ਉਹ ਕਹਿੰਦੇ ਸ਼ੂਟ, ਅਸੀਂ ਕਿਹਾ ਵੀ ਸ਼ੂਟ ਕਰਦੇ ਸੀਗੇ। ਤੇ ਉਹਨਾਂ ਨੇ ਆਪਦੇ ਘਰੇ ਜਾ ਕੇ ਬੇਟੇ ਨੂੰ ਦੱਸਿਆ, ਉਹਨਾਂ ਦਾ ਬੇਟਾ ਛੋਟਾ, ਕਹਿੰਦੇ ਵੀ ਬਾਈ ਨੂੰ ਐਂ ਕਦੇ ਕੋਈ ਮਿਲਣ ਆਇਆ ਹੁੰਦਾ, ਕਦੇ ਕੋਈ ਮਿਲਣ ਆਇਆ ਹੁੰਦਾ, ਕਈ ਵਾਰੀ ਕੋਈ ਅਸੀਂ ਨਹੀਂ ਹੁੰਦੇ ਪਿੱਛੋਂ ਆਇਆ ਹੁੰਦਾ।
ਹੂੰ। ਹਾਂ। ਹੂੰ।
ਉਹ ਜਵਾਕ ਨੂੰ ਨਹੀਂ ਪਤਾ ਹਜੇ, ਉਹ ਕਹਿੰਦਾ ਬਾਈ ਕੋਈ ਸਿੰਗਰ ਸੁੰਗਰ ਉਹਨੂੰ ਫੈਨ ਮਿਲਣ ਆਉਂਦੇ ਘਰੇ,
ਹੂੰ। ਅੱਛਾ। <laughs>
ਜਾਂ ਕੋਈ ਬਾਈ ਕੋਈ ਐਕਟਰ ਹੈ ਵੀ ਜਿਹੜੇ ਉਹਨੂੰ ਬੰਦੇ ਮਿਲਣ ਆਉਂਦੇ ਆ, ਐਂ ਤਾਂ ਮੰਮੀ ਉਹ ਫਲਾਨੇ ਬੰਦੇ ਨੂੰ ਮਿਲਣ ਆਉਂਦੇ ਆ ਹਨਾ।
ਹਾਂ। ਹਾਂ। ਹਾਂ।
ਉਹ ਕਹਿੰਦੇ ਨਹੀਂ ਪੁੱਤ ਬਾਹਰੋਂ ਆਇਆ ਤੇ ਆਹ ਕੰਮ ਕਰਦਾ ਵੀ ਬਾਹਰ ਭੈਣ ਰਹਿੰਦੇ, ਭੈਣ ਭਰਾ ਪਿੰਡ ਮੁੜਨ ਹਨਾ, ਉਹਨਾਂ ਲਈ ਕੰਮ ਕਰਦਾ ਹਨਾ, ਜਾਂ ਉਹ ਇੱਥੇ ਆਉਣ ਉਹਨਾਂ ਨੂੰ ਸਲਾਹ ਦਿੰਦਾ।
ਹਾਂ। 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 ਹਾਂ।
ਮੰਮੀ ਫਿਰ ਉਹ ਪੈਸੇ ਲੈਂਦਾ, ਕਹਿੰਦੇ ਕਹਿੰਦੇ ਨਹੀਂ ਪੈਸੇ ਨਹੀਂ ਲੈਂਦਾ, ਕਹਿੰਦਾ ਫਿਰ ਫ੍ਰੀ 'ਚ ਹੀ ਕੰਮ ਕਰੀ ਜਾਂਦਾ ਬਾਈ ਸਾਰਾ।
ਹਾਂ। ਹਾਂ। ਹਾਂ।
ਤੇ ਮਤਲਬ ਬੱਚਿਆਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਹੁੰਦੀਆਂ ਹਨਾ।
ਹਾਂ। ਹਾਂ।
ਤੇ ਮੈਂ ਜਦੋਂ ਘਰੇ ਆਇਆ ਨਾ, ਮੈਂ ਚੰਡੀਗੜ੍ਹ ਸੀਗਾ, ਆ ਕੈਮਰੇ ਤੇ ਉਹ ਸਾਰਾ ਚੱਕਣ ਗਏ ਸੀ, ਸੈੱਟ ਸੈਟਅਪ ਕਰਦੇ ਸੀ, ਤੇ ਮੈਂ ਪਾਪਾ ਨੂੰ ਕਿਹਾ, ਮੈਂ ਮੇਰੀ ਗੱਲ ਕਰਾਇਓ ਹਨਾ।
ਹਾਂ। ਹਾਂ। ਹਾਂ।
ਤੇ ਮੈਂ ਕਿਹਾ ਬਾਈ ਕੀ ਹਾਲ ਆ? ਕਹਿੰਦਾ ਵਧੀਆ ਹਨਾ।
ਹਾਂ।
ਤੇ ਮੈਂ ਕਿਹਾ ਬਾਈ ਤੁਸੀਂ ਫੋਨ ਤਾਂ ਕਰ ਲੈਣਾ ਸੀ ਆਉਣ ਤੋਂ ਪਹਿਲਾਂ, ਮੈਂ ਚੰਡੀਗੜ੍ਹ ਸੀ। ਮੈਂ ਸੌਰੀ ਮੈਂ ਘਰੇ ਹੈ ਨਹੀਂ ਗਾ ਹਨਾ।
ਹਾਂ। ਹਾਂ।
ਮੈਨੂੰ ਕਹਿੰਦਾ ਨਹੀਂ ਬਾਈ, ਕਹਿੰਦਾ ਅਸੀਂ ਸੋਚ ਕੇ ਹੀ ਚੱਲੇ ਸੀਗੇ, ਕਹਿੰਦਾ ਤੇਰਾ ਫੋਨ ਨੰਬਰ ਤਾਂ ਹੈ ਨਹੀਂ, ਲੱਭਿਆ ਨਹੀਂ ਸਾਨੂੰ ਕਿਤੋਂ, ਬਸ ਤੇਰੀਆਂ ਫੋਟੋਆਂ ਲੱਭੀਆਂ, ਤੇਰੇ ਪਿੰਡ ਦਾ ਨਾਂ ਪਤਾ ਲੱਗ ਗਿਆ।
ਹਾਂ। ਹਾਂ। ਅੱਛਾ। ਅੱਛਾ।
ਮੈਂ ਬਾਪੂ ਨੂੰ ਕਿਹਾ ਵੀ ਛੱਡ ਦੇ ਸਵੇਰੇ ਮੋਟਰਸਾਈਕਲ, ਚੱਲੀਏ ਆਪਾਂ, ਜਾਣਾ ਹੀ ਜਾਣਾ, ਬਾਈ ਨੂੰ ਮਿਲ ਕੇ ਆਉਣਾ।
ਹਾਂ। ਹਾਂ। ਹਾਂ।
ਮੈਂ ਕਿਹਾ ਮੈਨੂੰ ਤੁਸੀਂ ਫੋਨ ਨੰਬਰ ਲਿਖਾ ਦਿਓ, ਮੈਂ ਤੁਹਾਨੂੰ ਸਪੈਸ਼ਲ ਪਿੰਡ ਮਿਲਣ ਆਊਂਗਾ ਹਨਾ।
ਹਾਂ। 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 ਹਾਂ।
ਸੋ ਉਹ ਚੀਜ਼ਾਂ ਤੁਹਾਨੂੰ ਬੜੀਆਂ ਅਚੰਭੇ, ਕੋਈ ਕਿਸੇ ਦੇ ਦੇਣ ਨਾਲ ਕੋਈ ਚੀਜ਼ ਵੱਡੀ ਨਹੀਂ ਹੁੰਦੀ ਹਨਾ, ਪਰ ਤੁਹਾਨੂੰ ਉਹ ਚੀਜ਼ਾਂ ਨਾ ਖਿੱਚਦੀਆਂ ਤੁਹਾਨੂੰ
ਹੂੰ। ਹਾਂਜੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਗੱਲ ਉਹੀ ਆ ਵੀ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ, ਜੇ ਤੁਸੀਂ ਕੋਈ ਮਨ 'ਚ ਸੋਚ ਕੇ ਆਏ ਆ ਵੀ ਮੈਂ ਪੰਜਾਬ ਮੁੜਨਾ, ਪੰਜਾਬ ਦੀ ਬਿਹਤਰੀ ਵਾਸਤੇ ਕੁਝ ਕਰਨਾ, ਤੁਸੀਂ ਆਪਦੇ ਕੰਮ ਦੇ ਨਾਲ ਥੋੜਾ ਸਮਾਂ ਕੱਢ ਰਹੇ ਆ ਤਾਂ ਬਹੁਤ ਚੰਗੀ ਗੱਲ ਆ। ਕੋਈ ਤੁਹਾਨੂੰ ਮਨ ਨੂੰ ਸਕੂਨ ਤਾਂ ਹੈਗਾ ਨਾ ਵੀ ਮੈਂ ਕੁਝ ਚੰਗਾ ਕਰ ਰਿਹਾ।
ਬਾਈ। ਜਦੋਂ ਹੁੰਦਾ ਕੀ ਹੈ, ਜਦੋਂ ਤੁਹਾਨੂੰ ਐਕਚੁਅਲ ਫੋਨ ਤੇ ਤਾਂ ਗੱਲ ਕਰਦੇ, ਲੋਕ ਮਿਲਣ ਆਉਂਦੇ ਆ ਨਾ, ਉਹ ਬਹੁਤ ਵੱਡੀ ਚੀਜ਼ ਹੈ ਕਿ ਤੁਹਾਨੂੰ ਕੋਈ ਮਿਲਣ ਆਇਆ।
ਹਾਂ। ਹਾਂ। ਹੂੰ।
ਅੱਜ ਦੇ ਟਾਈਮ 'ਚ ਕਿਸੇ ਕੋਲ ਇੰਨਾ ਕੋਈ ਟਾਈਮ ਹੈ ਨਹੀਂ ਗਾ ਹਨਾ।
ਬਿਲਕੁਲ ਬਿਲਕੁਲ।
ਬਾਈ ਇੱਕ ਕੈਲੀਫੋਰਨੀਆ ਤੋਂ ਮਿਲਣ ਆਏ ਸੀਗੇ, ਹੋ ਗਏ ਮਹੀਨਾ ਡੇਢ, ਖੇਤ ਹੀ ਸੀਗੇ ਉਦੋਂ ਵੀ ਅਸੀਂ ਹਨਾ।
ਹੂੰ। ਹੂੰ। ਹੂੰ।
ਉਹਨਾਂ ਨੇ ਨਵੰਬਰ ਦਸੰਬਰ 'ਚ ਮੂਵ ਹੋਣਾ ਵਿਦ ਫੈਮਿਲੀ।
ਹੂੰ। ਹੂੰ। ਹੂੰ।
ਹੋਰ ਇੱਕ ਬਾਈ ਆਏ ਸੀਗੇ ਆਪਣੇ ਬਰਮਿੰਘਮ ਤੋਂ ਆਏ ਸੀ, ਕੈਲੀਫੋਰਨੀਆ ਤੋਂ ਆਏ, ਮਤਲਬ ਹੋਰ ਕਿੰਨੇ ਬੰਦੇ ਆਏ।
ਹੂੰ। ਹਾਂ। ਹੂੰ।
ਨਾ ਲਵਾਂ ਤਾਂ ਮੈਂ ਘੱਟ ਆ, ਕੋਈ ਵੀਹ ਪੱਚੀ ਬੰਦੇ ਮਤਲਬ ਇਸ ਸਾਲ ਦੇ ਵਿੱਚ ਵਿੱਚ ਮਿਲ ਗਏ ਹੋਣੇ ਆ ਕੇ, ਹਨਾ।
ਹੂੰ ਹੂੰ
ਜਾਂ ਫੋਨ ਆਉਂਦਾ ਬਾਈ ਕਈ ਵਾਰੀ ਕਿਸੇ ਦਾ ਨਾ, ਬਾਈ ਅਸੀਂ ਆਉਣਾ, ਤੁਹਾਡੇ ਵਾਸਤੇ ਕੀ ਗਿਫਟ ਲੈ ਕੇ? ਮੈਂ ਕਿਹਾ ਮੇਰੇ ਲਈ ਸਭ ਤੋਂ ਵੱਡਾ ਗਿਫਟ ਹੈ ਤੁਸੀਂ ਪੰਜਾਬ ਆ ਰਹੇ ਹੋ, ਪੰਜਾਬ ਆ ਕੇ ਰਹੋ ਤੁਸੀਂ, ਸਭ ਤੋਂ ਵੱਡਾ ਗਿਫਟ।
ਹਾਂ ਬਿਲਕੁਲ। ਜੀ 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 ਜੀ। ਹੂੰ ਮੈਂ ਇੱਥੇ ਦਰਸ਼ਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਵੀ ਜੇ ਤੁਸੀਂ ਪੰਜਾਬ ਆਉਣ ਦਾ ਮਨ ਹੈਗਾ, ਜੇ ਤੁਸੀਂ ਆ ਚੁੱਕੇ ਆ ਜਾਂ ਸੋਚ ਰਹੇ ਆ ਜਾਂ ਆ ਤੁਹਾਡੀ ਪਲੈਨਿੰਗ ਬਣ ਰਹੀ ਆ, ਤਾਂ ਤੁਸੀਂ ਆ ਕੇ ਇੱਕ ਵਾਰੀ ਜ਼ਰੂਰ ਸੋਸ਼ਲ ਮੀਡੀਆ ਤੇ ਰੂਬਰੂ ਜ਼ਰੂਰ ਦਰਸ਼ਕਾਂ ਦੇ ਹੋਵੋ, ਲੋਕਾਂ ਦੇ ਹੋਵੋ। ਉਹ ਰੀਅਲ ਤੁਹਾਡੀ ਹੈਗੀ ਆ ਕੰਟਰੀਬਿਊਸ਼ਨ ਉਹੀ ਹੈ ਵੀ ਪੰਜਾਬ ਦੇ ਤੁਸੀਂ ਭਵਿੱਖ ਨੂੰ ਸੁਨਹਿਰਾ ਕਰਨ ਵਾਸਤੇ ਕੋਈ ਨਾ ਕੋਈ ਯੋਗਦਾਨ ਪਾ ਰਹੇ ਆ, ਕਿਉਂਕਿ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ। ਜੇ ਆਪਾਂ ਇਹੀ ਸੋਚੀ ਜਾਈਏ ਵੀ ਮੈਂ ਤਾਂ ਪੰਜਾਬ ਚੱਲਿਆ, ਕਿਸੇ ਨੂੰ ਦੱਸਣਾ ਨੀਗਾ, ਚੁੱਪ ਕਰਕੇ ਆਪਦਾ ਕੰਮ ਕਰ ਲੂੰਗਾ, ਫਿਰ ਤੁਹਾਡੇ ਪੰਜਾਬ ਆਉਣ ਦਾ ਕੋਈ ਫਾਇਦਾ ਨਹੀਂ। ਫਿਰ ਤੁਹਾਡੀ ਸਿਰਫ ਤੁਸੀਂ ਆਪਦੇ ਮਤਲਬ ਲਈ ਆ ਰਹੇ ਆ, ਪੰਜਾਬ ਦੇ ਲੋਕਾਂ ਲਈ ਜਾਂ ਪੰਜਾਬ ਦੀ ਬਿਹਤਰੀ ਵਾਸਤੇ ਕੁਝ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਜ਼ਰੂਰ ਤੁਸੀਂ ਭਾਵੇਂ ਦੀ ਦੋ ਮਿੰਟ ਦੀ, ਤਿੰਨ ਮਿੰਟ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿਓ, ਹਾਂ ਆਪਦੇ ਅਕਾਊਂਟ ਤੇ ਹੀ ਪਾ ਦਿਓ।
ਆਪਦੇ ਅਕਾਊਂਟ ਤੇ ਪਾ ਦਿਓ, ਸਾਡੇ ਕੋਲੇ ਨਾ ਆਓ ਭਲਾ।
ਕੋਈ ਕਿਸੇ ਨਾਲ ਕੰਟੈਕਟ ਕਰਨ ਦੀ ਲੋੜ ਨਹੀਂ, ਕੋਈ ਕਰਨ ਔਲਖ ਨੂੰ ਮਿਲਣ ਦੀ ਲੋੜ ਨਹੀਂ, Gavy Chauhan ਨੂੰ ਮਿਲਣ ਦੀ ਲੋੜ ਨਹੀਂ, ਪਰ ਉਹ ਤੁਹਾਡਾ ਰੀਅਲ ਕੰਟਰੀਬਿਊਸ਼ਨ ਪੰਜਾਬ ਵਾਸਤੇ ਹੋਊਗਾ। ਇੰਨਾ ਕੰਮ ਦੋਨੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਇੰਨਾ ਕੰਮ ਜ਼ਰੂਰ ਕਰ ਲਿਆ ਕਰੋ। ਇਹ ਨਹੀਂ ਵੀ ਤੁਸੀਂ ਪੰਜਾਬ ਆ ਗਏ ਤੇ ਲੁੱਕ ਕੇ ਬਹਿ ਗਏ, ਉਹਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜਿਹੜੇ ਵੀ ਸੱਜਣ ਮਿੱਤਰ ਆਏ ਆ, ਕੋਈ ਭੈਣ ਆਇਆ, ਕੋਈ ਭਰਾ ਆਇਆ, ਜੇ ਤੁਸੀਂ ਤੁਹਾਡੇ 'ਚ ਕੋਈ ਚਿਣਗ ਹੈਗੀ ਆ ਪੰਜਾਬ ਲਈ ਕੁਛ ਕੰਮ ਕਰਨਾ, ਤਾਂ ਜ਼ਰੂਰ ਤੁਸੀਂ ਸੋਸ਼ਲ ਮੀਡੀਆ 'ਤੇ ਆ ਕੇ ਆਪਦਾ ਐਕਸਪੀਰੀਅੰਸ ਸ਼ੇਅਰ ਕਰੋ। ਉਹਦੇ ਨਾਲ ਮੋਟੀਵੇਸ਼ਨ ਯੂਥ ਨੂੰ, ਲੋਕਾਂ ਨੂੰ ਬਹੁਤ ਮਿਲੂਗੀ, ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਹੁੰਦਾ। ਤੇ ਔਲਖ ਸਾਹਿਬ, ਕੋਈ ਜਾਂਦੇ ਜਾਂਦੇ ਕੋਈ ਮੈਸੇਜ ਲਾਸਟ?
ਬਸ ਮੈਸੇਜ ਇਹੀ ਹੈ ਕਿ ਜੇ ਤੁਸੀਂ ਉਹ ਤੁਹਾਡੀ ਗੱਲ ਦੇ ਮੈਂ ਉਹਨੂੰ ਰੈਪ ਅਪ ਕਰਦਾ ਕਿ ਤੁਹਾਨੂੰ ਫੋਨ ਕਰਦੇ ਹੋ ਸਾਡਾ, ਮੈਂ ਨਹੀਂ ਕਹਿੰਦਾ ਸਾਡਾ ਸਮਾਂ ਲੈਂਦੇ ਹੋ, ਪਰ ਉਹਨਾਂ ਬੰਦਿਆਂ ਲਈ ਮੇਰਾ ਸਾਡਾ ਸਮਾਂ ਹੀ ਬਣਦਾ ਜਿਹੜੇ ਬੰਦੇ ਯੂਜ਼ ਕਰਦੇ ਆਪਾਂ ਨੂੰ।
ਜੀ ਹਾਂਜੀ ਜੀ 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 ਜੀ
ਜਿਵੇਂ ਆਪਾਂ ਕਹਿ ਦਿੰਦੇ ਹਾਂ ਫੋਨ 'ਤੇ ਗੱਲ ਕੀਤੀ, ਇੱਥੇ ਆ ਵੀ ਗਏ, ਮੁੜ ਕੇ ਇਗਨੋਰ ਕਰਨਾ ਜਾਂ ਕੋਈ ਆਪਾਂ ਉਹਨਾਂ ਦੀ ਨਿੱਜੀ ਜ਼ਿੰਦਗੀ 'ਚੋਂ ਕੁਛ ਨਹੀਂ ਕੱਢ ਲੈਣਾ, ਆਪਣਾ ਕੰਮ ਤਾਂ ਇਹ ਲੋਕਾਂ ਤੱਕ ਪਹੁੰਚੇ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਸੋ ਉਹਨਾਂ ਭੈਣ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਆਪਦਾ ਯੋਗਦਾਨ ਜ਼ਰੂਰ ਪਾਓ।
ਹਾਂਜੀ ਹਾਂਜੀ ਹਾਂਜੀ
ਬਾਕੀ ਤੁਹਾਨੂੰ ਕੋਈ ਪੰਜਾਬ ਨੂੰ ਲੈ ਕੇ ਕੁਐਸਚਨ ਹੈ, ਪੰਜਾਬ 'ਚ ਤੁਸੀਂ ਕੀ ਕਰ ਸਕਦੇ ਹੋ, ਪੰਜਾਬ 'ਚ ਤੁਹਾਡੇ ਲਈ ਕੀ ਓਪਰਚੁਨਿਟੀਜ਼ ਹੈ, ਹਨਾ, ਪੰਜਾਬ ਨੂੰ ਲੈ ਕੇ ਤੁਹਾਨੂੰ ਕਿਸੇ ਕਿਸਮ ਦਾ ਕੁਐਸਚਨ ਹੈ, ਬਾਈ Gavy Chauhan ਨੂੰ ਕਰ ਲਓ ਤੁਸੀਂ ਕਾਲ, ਹਨਾ, ਜਾਂ ਮੇਰੇ ਨਾਲ ਗੱਲ ਕਰਨੀ ਹੈ ਤਾਂ ਬੈਕ ਟੂ ਮਦਰਲੈਂਡ ਪੰਜਾਬ 'ਤੇ ਈਮੇਲ ਐਡਰੈਸ ਵੀ ਪਿਆ, ਮੇਲਿੰਗ ਐਡਰੈਸ ਵੀ ਪਿਆ, ਮੇਰਾ ਕੰਟੈਕਟ ਨੰਬਰ ਵੀ ਪਿਆ, ਸਾਰਾ ਕੁਛ ਉੱਥੇ ਪਿਆ, ਹਨਾ।
ਹਾਂ ਹੂੰ ਜੀ ਜੀ ਹੂੰ ਜੀ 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 ਜੀ
ਫੇਸਬੁੱਕ 'ਤੇ, ਇੰਸਟਾਗ੍ਰਾਮ, ਟਿਕਟੋਕ 'ਤੇ ਕਿਤੇ ਵੀ ਮੈਸੇਜ ਕਰ ਲਓ, ਤੁਹਾਡਾ ਕੋਈ ਸਵਾਲ ਹੈ, ਤੁਹਾਨੂੰ ਐਂ ਲੱਗਦਾ ਵੀ ਪੰਜਾਬ ਰਹਿ ਕੇ ਮੂਵ ਹੋਣ ਦਾ ਸਹੀ ਟਾਈਮ ਕੀ ਹੈ, ਸਾਰੀ ਕੋਈ ਵੀ ਕੁਛ ਵੀ ਸਵਾਲ ਹੈ ਤੇ ਜ਼ਰੂਰ ਸਾਨੂੰ ਕੰਟੈਕਟ ਕਰੋ।
ਜੀ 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 ਹਾਂਜੀ। ਕੁਛ ਮੈਂ ਕਰਨ ਔਲਖ ਨੂੰ, ਸੌਰੀ ਮੈਂ ਟੋਕਦਾ, ਮੈਂ ਇਹਨਾਂ ਨੂੰ ਮੋਟੀਵੇਟ ਕੀਤਾ ਸੀ।
ਅਸੀਂ ਇਹ ਚਾਹੁੰਦੇ ਹਾਂ।
ਮੈਂ ਕਿਹਾ ਤੁਸੀਂ ਚੈਨਲਾਂ ਨੇ, ਬਹੁਤ ਸਾਰੇ ਚੈਨਲਾਂ ਨੇ ਤੁਹਾਨੂੰ ਰਿਕਾਰਡ ਕਰ ਲਿਆ, ਤੁਸੀਂ ਆਪ ਵੀ ਕੋਸ਼ਿਸ਼ ਕਰੋ, ਜਿਹੜੇ ਲੋਕ ਤੁਹਾਡੇ ਲਿੰਕ ਦੇ ਵਿੱਚ ਹੈਗੇ ਆ ਜਾਂ ਤੁਹਾਡੇ ਨੂੰ ਕੰਟੈਕਟ ਕਰਦੇ ਆ ਜਾਂ ਆਏ ਵੇ ਆ, ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਓ। ਇਸ ਕਰਕੇ ਬਾਈ ਨੇ Back to Motherland Punjab YouTube channel ਬਣਾਇਆ, ਸਬਸਕ੍ਰਾਈਬ ਕਰ ਲਿਓ ਜੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬੰਦੇ ਇਹ ਮਿਲਾਉਣਗੇ ਆਪਣੇ ਭੈਣ ਭਰਾ ਜਿਹੜੇ ਵਾਪਸ ਆਏ ਆ ਕਨੇਡਾ ਅਮਰੀਕਾ ਛੱਡ ਕੇ, ਇਹ ਲੈ ਕੇ ਆਉਣਗੇ ਦਰਸ਼ਕਾਂ ਦੇ ਸਾਹਮਣੇ ਉਹਨਾਂ ਨੂੰ, ਤੇ ਸੇ ਉਹ ਵੀ ਚੈਨਲ ਤੁਸੀਂ back to Motherland Punjab subscribe ਕਰਿਓ ਜੇ। ਤੇ ਇਹ ਸੀ ਅੱਜ ਦੀਆਂ ਗੱਲਾਂ ਬਾਤਾਂ। ਔਲਖ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਕਾਰ ਭਜਾ ਕੇ ਲਿਆਏ।
Thank you ਬਾਈ। ਨਹੀਂ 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 ਕਾਰ ਭਜਾਉਣ ਵਾਲੀ ਤਾਂ ਕੋਈ ਗੱਲ ਨਹੀਂ। ਤੁਹਾਡਾ ਜਿਵੇਂ ਕਹਿੰਦੇ ਹੁੰਦੇ, ਮੈਂ ਤੁਹਾਡੇ ਦਰਸ਼ਕਾਂ ਤੋਂ ਮਾਫੀ ਮੰਗਦਾ, ਛੇ ਮਹੀਨੇ ਪੈ ਗਏ ਮੈਨੂੰ, ਤੁਹਾਨੂੰ ਛੇ ਮਹੀਨੇ ਹੋ ਗਏ ਮੈਂ ਆਵਾਂ ਬਾਈ ਕਿ ਤੁਸੀਂ ਆਉਣੇ ਹੋ, ਤਾਂ ਮੈਂ ਇਹੀ ਕਹਿੰਦਾ ਬਾਈ ਹਜੇ ਮੈਂ ਝੋਨੇ ਜਾਂ ਹੁਣ ਅਸੀਂ ਗੰਦ ਕੱਢੀ ਜਾਂਦੇ ਹਾਂ, ਹੁਣ ਪਾਣੀ ਲਾਈ ਜਾਂਦੇ, ਹੁਣ ਜਨਰੇਟਰ ਲੈ ਕੇ ਆਉਣੇ ਹਨਾ।
ਆ
ਸੋ ਅੱਜ ਸਬੱਬ ਬਣਨਾ ਸੀਗਾ, ਅਸਲ ਦਾ ਗੱਲ ਇਹ ਆ।
ਬਿਲਕੁਲ ਬਿਲਕੁਲ ਬਿਲਕੁਲ। ਇਹ ਸੀ ਜੀ ਗੱਲਾਂ ਬਾਤਾਂ ਬਾਈ ਕਰਨ ਔਲਖ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਬਾਈ ਨੇ ਆਪਦੀ ਜਿਹੜੀ ਨਿੱਜੀ ਜ਼ਿੰਦਗੀ ਆ, ਕਿਵੇਂ ਸਟਰਗਲ ਕਰ ਰਹੇ ਆ ਪੰਜਾਬ 'ਚ ਰਹਿ ਕੇ, ਤੇ ਭਾਵੇਂ ਚੌਦਾਂ ਸਾਲਾਂ ਦਾ ਵੱਡਾ ਗੈਪ ਸੀਗਾ ਪੰਜਾਬ ਨਾਲੋਂ ਵੱਖ ਰਹਿਣ ਦਾ, ਪਰ ਹੁਣ ਉਹ ਚੀਜ਼ਾਂ ਨੂੰ ਇਹ ਬਖੂਬੀ ਸਿੱਖ ਰਹੇ ਆ, ਨਿਭਾ ਰਹੇ ਆ, ਤੇ ਉਮੀਦ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਯੋਗਦਾਨ ਹੋਰ ਵੱਡਾ ਹੋਊਗਾ ਪੰਜਾਬ ਦੀ ਬਿਹਤਰੀ ਵਾਸਤੇ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲਿਆ ਕਰੋ ਤੇ ਆਪਦੇ ਕਮੈਂਟ ਜ਼ਰੂਰ ਛੱਡਿਆ ਕਰੋ, ਉਹਨਾਂ ਨਾਲ ਹੌਸਲਾ ਥੋੜਾ ਜਿਹਾ ਮਿਲਦਾ ਰਹਿੰਦਾ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਕੁਝ ਚੰਗਾ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।